ਤੁਸੀਂ ਨਾ ਆਪਣਾ ਦਿਲ ਮਾੜਾ ਜਿਹਾ ਖੁੱਲਾ ਰੱਖਿਆ ਕਰੋ ਆਪਣੇ ਨਿਆਣੇ ਵਾਸਤੇ, ਠੀਕ ਹੈ?
ਬੜਾ ਰੱਖਾਂ। ਅੱਛਾ ਅੱਛਾ, ਹੋਰ ਕੁਛ? ਜੇ ਦਿਲ ਖੁੱਲਾ ਨਾ ਹੁੰਦਾ ਇਹਨੂੰ ਲੈ ਕੇ ਆਉਂਦਾ ਰੋਪੜ ਨੂੰ?
Very good.
ਫਿਰ ਤਾਂ ਮੈਂ ਚੁੱਪ ਕਰਕੇ ਘਰਾਂ ਇੱਥੇ ਤੇ ਲਿਜਾ ਕੇ ਇਹਨਾਂ ਨੂੰ ਮੱਥੇ ਮਾਰ ਦੇਣੇ ਤੇ ਇਹਨਾਂ ਦੇ ਵਿੱਚ ਚੱਕੋ।
ਆਵੇ ਕਿੰਨਾ ਸੋਹਣਾ।
ਸਹੀ ਗੱਲ ਆ।
ਹਾਏ ਮੈਂ ਮਰ ਜਾਂ,
ਖਬਰ ਵਧੀਆ ਹੀ ਲੈ ਜਾਂਦਾ, ਇਹ ਵੀ ਨਹੀਂ ਪਤਾ।
ਉਹ ਮੈਂ ਮਰ ਜਾਂਦੀ।
ਵੈਸੇ ਉਵੇਂ ਕਰਦੇ ਪੱਪੂ ਤੇਰੇ
ਜੈਸਮੀਨ,
ਕਿੰਨਾ ਸੋਹਣਾ ਜੈਸਮੀਨ,
ਜਿੱਥੇ ਤੱਕ ਤੂੰ ਸੋਚ ਵੀ ਨਹੀਂ ਸਕਦਾ ਉੱਥੇ ਤੱਕ।
ਵਾਹਿਗੁਰੂ ਸੱਚਾ ਪਾਤਸ਼ਾਹ।
ਇਹ ਦੀ ਹੁਣ ਇਹ ਸੂਟ ਦੀ ਬੁੱਕਲ ਖੋਲੀ ਨਾ।
ਉਹ ਕਹਿੰਦਾ ਮੇਰੇ ਹੀ ਬੰਦੇ ਆਏ, ਕਹਿੰਦਾ ਜੱਟ, ਕਹਿੰਦਾ ਮੈਂ ਪੰਜ ਨਾਲ ਤੁਹਾਡਾ ਕਰਾ ਦੂੰਗਾ ਸੌਦਾ।
ਕਹਿੰਦੇ ਬਹੁਤ ਸੋਹਣਾ ਹੈ,
ਬਹੁਤ ਸੋਹਣਾ ਹੈ।
ਉਹ ਪਤਾ ਕਿਆ ਕਹਿੰਦਾ?
ਪੈਸੇ ਵੀ ਸੋਹਣੇ ਇਹਦੇ।
ਕਹਿੰਦਾ ਸਾਂਝੀ ਕੰਧ ਕਰ ਲਿਓ।
ਮੈਂ ਅੱਗੇ ਹਜੇ ਬੋਲਣਾ।
ਮੈਂ ਉਹਨੂੰ ਕਿਹਾ, ਮੈਂ ਕਿਹਾ
ਅੱਗੇ ਤਾਂ ਬੋਲਣ ਦੇ ਹਾਲ।
ਹਾਂ, ਬਹੁਤ ਸੋਹਣਾ ਹੈ, ਪਰ ਜਿਹੜਾ ਦੋ ਸੌ ਰੁਪਏ ਵਾਲੇ ਸੂਟ ਦੀ ਗੱਲ ਆ ਨਾ, ਉਹ ਗੱਲ ਲੈਦੀ ਹੁੰਦੀ ਆ।
ਉਹ ਕੋ ਗੱਲ ਵੱਖ ਹੈ।
ਉਹ ਨਹੀਂ, ਇੱਕ ਵੀਡੀਓ ਨਹੀਂ ਆਉਂਦੀ ਹੁੰਦੀ।
ਸਾਨੂੰ ਅਨਾਰਕਲੀ ਅਨਾਰਕਲੀ ਸੂਟ ਠੀਕ ਠੀਕ ਰੇਂਜ 'ਚ ਸ਼ੁਰੂ ਕਰ ਦੋ।
ਹੈਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ, ਅਕਾਲ ਪੁਰਖ ਵਾਹਿਗੁਰੂ ਸੱਚਾ ਪਾਤਸ਼ਾਹ ਜੀ, ਜਿੰਨੇ ਵੀ ਜਣੇ ਇਸ ਸਮੇਂ ਵੀਡੀਓ ਦੇਖ ਰਹੇ, ਸਾਰਿਆਂ ਨੂੰ ਤੰਦਰੁਸਤੀ ਬਖਸ਼ੀ, ਚੜ੍ਹਦੀਆਂ ਕਲਾ ਚ ਰੱਖੀ, ਸਾਰੇ ਆਪਣੇ ਜੀਵਨ ਦੇ ਵਿੱਚ ਖੁਸ਼ ਰਹਿਣ ਤੇ ਸਭ ਦੀਆਂ ਮਨੋਕਾਮਨਾਵਾਂ ਮੇਰੇ ਅਕਾਲ ਪੁਰਖ ਵਾਹਿਗੁਰੂ ਜ਼ਰੂਰ ਭਰੀ ਪੂਰੀਆਂ ਕਰ ਦਿਓ ਜੀ। ਨਵੇਂ ਸਾਲ ਦੀਆਂ ਸਾਰਿਆਂ ਨੂੰ ਬਹੁਤ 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 ਮੁਬਾਰਕਾਂ। ਵੀਡੀਓ ਤੁਸੀਂ ਨਵੇਂ ਸਾਲ ਤੋਂ ਪਹਿਲਾਂ ਸਾਡੇ ਮਤਲਬ ਕਿ ਤੁਸੀਂ ਦੋ ਤਿੰਨ ਦੇਖ ਲਈਆਂ, ਉਹਨਾਂ 'ਚ ਤੁਹਾਨੂੰ ਮੁਬਾਰਕਾਂ ਨਹੀਂ ਦਿੱਤੀਆਂ, ਉਹ ਵੀਡੀਓ ਪਹਿਲਾਂ ਦੀਆਂ ਬਣੀਆਂ ਹੋਈਆਂ ਤਾਂ ਕਰਕੇ ਉਹ 'ਚ ਨਹੀਂ ਦਿੱਤੀਆਂ। ਅੱਜ ਨਵਾਂ ਸਾਲ ਹੈ ਤੇ ਨਵੇਂ ਸਾਲ ਦੀਆਂ ਅੱਜ ਆਪਾਂ ਤੁਹਾਨੂੰ ਮੁਬਾਰਕਾਂ ਦੇ ਦਿੰਦੇ ਹਾਂ। ਵੀਡੀਓ ਹੁਣ ਦੋ ਦਿਨ ਬਾਅਦ ਛੱਡ ਹੋ ਰਹੀ ਹੈ, ਉਹਦੇ ਲਈ ਸੌਰੀ, ਕਿਉਂਕਿ ਬਣ ਰਹੀ ਵੀਡੀਓ। ਇਹਦੇ ਵਿੱਚ ਕੀ ਹੈ ਜੀ, ਹੁਣ ਮਤਲਬ ਲੋਹੜੀ ਦਾ ਤਿਉਹਾਰ ਆ ਰਿਹਾ ਗਾ, ਹੁਣ ਹੁਣ ਥੋੜ੍ਹਾ ਜਿਹਾ ਖੁਸ਼ੀ ਵਾਲਾ ਮਾਹੌਲ ਹੋ ਗਿਆ, ਕਿਉਂਕਿ ਪਹਿਲਾਂ ਸ਼ਹੀਦੀ ਪੰਦਰਵਾੜਾ ਸੀਗਾ, ਉਹਦੇ ਵਿੱਚ ਤੁਹਾਨੂੰ ਪਤਾ ਥੋੜ੍ਹਾ ਜਿਹਾ ਇੱਕ ਸੋਗਮਈ ਜਿਹਾ ਢੰਗ ਸੀਗਾ ਅਤੇ ਉੱਕਣਾ ਖੁੱਲ੍ਹ ਕੇ ਹਾਸੀ ਮਜ਼ਾਕ ਜਾਂ ਖੁੱਲ੍ਹ ਕੇ ਖੁਸ਼ੀਆਂ ਵਾਲੇ ਤਿਉਹਾਰ ਜੇ ਉਹ ਨਹੀਂ ਸੀ ਮਨਾ ਹੋ ਰਹੇ, ਹੈ ਨਾ। ਅਤੇ ਹੁਣ ਲੋਹੜੀ ਦਾ ਤਿਉਹਾਰ ਆ ਰਿਹਾ, ਅੱਗੇ ਨਵਾਂ ਸਾਲ ਹੈਗਾ ਏ ਅਤੇ ਨਵੇਂ ਸਾਲ ਦੀ ਜਿਹੜੀ ਸ਼ੁਰੂਆਤ ਹੈ ਵਧੀਆ ਢੰਗ ਦੇ ਨਾਲ ਆਪਾਂ ਨੂੰ ਖੁਸ਼ੀ ਖੁਸ਼ੀ ਕਰਨੀ ਚਾਹੀਦੀ ਹੈ। ਹੈਂ, ਅਤੇ ਪਰਮਾਤਮਾ ਕੋਲ ਅਰਦਾਸ ਕਰਦਾ ਵੀ ਇਹ ਸਾਲ ਹੈ ਜਿੰਨੇ ਵੀ ਦੁਨੀਆ 'ਤੇ ਜੀਵ ਜੰਤੂ ਹੈ, ਇਨਸਾਨ ਹੈ, ਕਿਸੇ ਵੀ ਪ੍ਰਕਾਰ ਦੀ ਜੂਨੀ ਹੈ, ਸਾਰਿਆਂ ਲਈ ਇਹ ਸਾਲ ਜਿਹੜਾ ਦੋ ਹਜ਼ਾਰ ਛੱਬੀ ਹੈ ਖੁਸ਼ੀਆਂ ਭਰਿਆ ਰਹੇ, ਸਭ ਦੀਆਂ ਸਾਰੀਆਂ ਮਨੋਕਾਮਨਾਵਾਂ ਪੂਰੀਆਂ ਕਰੇ ਅਕਾਲ ਪੁਰਖ ਵਾਹਿਗੁਰੂ। ਇਹੀ ਮੇਰੇ ਦਿਲੋਂ ਅਰਦਾਸ ਆ ਤੁਹਾਡੇ ਲਈ, ਸਾਰਿਆਂ ਲਈ, ਸਭ ਦੇ ਲਈ ਆ। ਅਤੇ ਜਿਹੜਾ ਨਵਾਂ ਸਾਲ ਦਾ ਆਗਮਨ ਹੈ ਬਹੁਤ ਹੀ ਖੂਬਸੂਰਤ ਢੰਗ ਦੇ ਨਾਲ ਹੋਵੇ ਸਭ ਦਾ, ਹੈ ਨਾ। ਬਹੁਤ ਕੁਛ ਆ ਕਹਿਣ ਨੂੰ, ਮੇਰੇ ਲਫ਼ਜ਼ ਨਹੀਂ ਹੈਗੇ ਨਾ। ਅਤੇ ਇਹੀ ਖੁਸ਼ੀ ਦੇ ਵਿੱਚ ਚਲੋ ਪਿੱਛੇ ਛੋਟੀ ਜਿਹੀ ਸਾਡੀ ਸਾਡੀ ਛੋਟੀ ਹਰਗੁਣ, ਉਹਦਾ ਨਾਮ ਰੱਖਣਾ ਹੁਣ ਅਗਲੇ ਵਲੋਗਾਂ ਦੇ ਵਿੱਚ ਸ਼ੁਰੂ ਹੋਣਾ, ਨਵੇਂ ਸਾਲ ਦੇ ਵਿੱਚ ਰੱਖਣਾ ਸੀਗਾ ਨਾਮ ਉਹਦਾ, ਪਿਛਲੇ ਸਾਲ 'ਚ ਰੱਖਣਾ ਨਹੀਂ ਸੀ, ਦੋ ਹਜ਼ਾਰ ਛੱਬੀ 'ਚ ਨਾਮ ਰੱਖਣਾ ਸੀਗਾ। ਅਤੇ ਅਸੀਂ ਇਹਦੇ ਵਿੱਚ ਆਪਾਂ ਮੇਰੀ ਗੱਡੀ ਲੈਣ ਦੀ ਵੀ ਸਲਾਹ ਹੁਣ ਨਵੇਂ ਸਾਲ ਦੇ ਵਿੱਚ। ਅਤੇ ਦੂਸਰੀ ਗੱਲ ਹੋ ਗਈ ਜੀ ਆਪਣਾ ਉਹ ਛੋਟੀ ਹਰਗੁਣ ਦਾ ਜਿਹੜਾ ਉਹਦੇ ਕੱਪੜੇ ਸੀਗੇ, ਹਾਲੇ ਦੋ ਧੀਆਂ ਰਹਿੰਦੀਆਂ ਸੀਗੀਆਂ ਮੇਰੀਆਂ, ਜੈਸਮੀਨ ਅਤੇ ਆਪਣੀ ਲਵਪ੍ਰੀਤ, ਉਹਨਾਂ ਨੂੰ ਸੂਟ ਦਵਾਉਣੇ ਬਾਕੀ ਸੀਗੇ। ਅਤੇ ਹੁਣ ਗਾਹਾਂ ਉਹਨਾਂ ਦੀ ਕੁੜੀ ਦੀ ਨਿਆਣਿਆਂ ਦੀ, ਤਿੰਨਾਂ ਨਿਆਣਿਆਂ ਦੀ ਲੋਹੜੀ ਮਨਾ ਲੋਹੜੀ ਵੀ ਆ ਗਈ, ਉਹਨਾਂ ਨੇ ਲੋਹੜੀ ਵੀ ਮਨਾਉਣੀ ਹੈ, ਘਰ ਪ੍ਰੋਗਰਾਮ ਵੀ ਰੱਖਣਾ ਉਹਨਾਂ ਨੇ, ਉਹਦੀ ਤਰੀਕ ਵਗੈਰਾ ਇਹ ਉਹ ਆਪੇ ਅਨਾਊਂਸ ਕਰਨਗੇ ਕਿੰਨੀ ਤਰੀਕ ਆ, ਕਿੱਦਾਂ ਕਿਆ ਪ੍ਰੋਗਰਾਮ ਕਰਨਾ ਉਹਨਾਂ ਨੇ, ਜੋ ਵੀ ਹੋਊਗਾ। ਆਪਾਂ ਤਾਂ ਹਾਜ਼ਰੀਆਂ ਭਰਨੀਆਂ ਉੱਥੇ ਜਾ ਕੇ। ਅਤੇ ਹੁਣ ਚੱਲੇ ਹਾਂ ਜੀ ਅਸੀਂ ਰੋਪੜ ਨੂੰ, ਘਰ ਦੇ ਤਿਆਰ ਹੈ ਅਤੇ ਮੈਂ ਵੀ ਕਿਤੇ ਮਾੜਾ ਜਿਹਾ ਬਾਹਰ ਜਾ ਕੇ ਆਇਆ ਸੀਗਾ, ਥੋੜ੍ਹਾ ਜਿਹਾ ਲੇਟ ਹੈ। ਉੱਥੇ ਜੈਸਮੀਨ ਰਾਹੀਂ ਵੇਟ ਕਰ ਰਹੇ ਆ, ਉਹਨਾਂ ਨੂੰ ਉਂਗਲੀਆਂ ਲਵਾ ਕੇ ਉਹਨਾਂ ਨੂੰ ਕੱਪੜੇ ਦਵਾ ਦੇਣੇ ਆਪਾਂ ਨੇ ਅਤੇ ਮਿਲਦੇ ਅੰਦਰ ਚੱਲ ਕੇ ਆਪਾਂ।
ਹਾਂ, ਬੁਲਾ ਲਓ ਕੁਛ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਲੇ ਦੁਆਲੇ ਕਿਆ ਝਾਕਦੀ ਸੀ, ਕਿਆ ਸੋਚਦੀ ਸੀ?
ਕਈ ਵਾਰ ਬਬਾਦ
ਹੁਣ ਮੈਂ ਤੈਨੂੰ ਇੱਕ ਗੱਲ ਦੱਸਾਂ, ਕੁੜੀਆਂ ਨੂੰ ਧੋਣੇ ਕੱਪੜੇ, ਤੁਸੀਂ ਆਪਣਾ ਨਾਮ ਲੈਣਾ ਵਿੱਚ।
ਮੈਂ ਤਾਂ ਜਮਾ ਹੀ ਨਹੀਂ ਲੈਣਾ।
ਮੇਰਾ ਸੂਟ ਆਇਆ ਨਹੀਂ, ਮੇਰਾ ਸੂਟ ਨਹੀਂ ਆਇਆ।
ਨਾਲੇ ਨਾਲੇ ਇੱਧਰ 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 ਆ ਇੱਧਰ। ਹੂੰ
ਤੁਸੀਂ ਕਿਹਾ, ਮੈਂ ਫੋਨ ਤੇ ਸੁਣਿਆ ਵੀ ਸੰਦੀਪ ਆਪਣੀ ਪਸੰਦ ਦਾ ਲੈ ਕੇ ਜਾਓ।
ਮੈਂ ਉਹ
ਨਹੀਂ, ਫਿਰ ਜਿਹੜਾ ਉਹ ਆ ਉਹ ਲਾਇਆ ਤਾਂ ਉਹ ਉਹ
ਉਹ ਤਾਂ ਪਿਆ ਹੈ।
ਦੇਤਾ ਉਹ ਤੈਨੂੰ
ਮੋੜ ਦੇਣਾ ਆਪਾਂ ਨੇ। ਚੱਲ ਉਹਨੂੰ ਮੋੜ ਲੈ ਚਲਦੇ ਚਲਦੇ।
ਨਾ ਲੈ, ਉਹ ਮੇਰੀ ਜਠਾਣੀ ਵੱਲੋਂ ਆ।
ਲੈ ਵੀ ਮੋੜ ਦੇਣਾ।
ਹਾਂ, ਮਸੋਂ ਆਇਆ ਤਾਂ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ।
ਮੈਂ ਨਾ ਠੀਕ ਹੋ ਜਾਵਾਂ, ਫੇਰ ਜਾਊਂਗੀ ਸੂਟ ਲੈਣ।
ਠੀਕ ਹੈ ਯਾਰ।
ਜਿਹੜਾ ਤੁਸੀਂ ਸੂਟ ਪਸੰਦ ਕਰਿਆ ਤਾਂ ਸੰਦੀਪ ਨੂੰ ਮੈਂ ਕਿਹਾ ਵੀ ਤੇਰੇ ਵੀਰ ਜੀ ਨੇ ਪਸੰਦ ਕਰਿਆ ਵੀ, ਉਹ ਕਹਿੰਦੇ ਕੋਈ ਵੀ ਵੀ ਸਵਾ ਲਓ ਮਤਲਬ। ਮੈਂ ਕਿਹਾ ਵੀ ਜੇ ਸਵਾਉਣਾ ਤਾਂ ਸਵਾ ਲੈ।
ਹੂੰ
ਕਹਿੰਦੇ ਮੈਂ ਲੈ ਲੈਂਦੀ ਆ, ਚੱਲ ਵੀਰ ਜੀ ਲਿਆਏ ਆ ਵੀ।
ਹੂੰ, ਮੈਂ ਮਾੜਾ ਸੂਟ ਚੀਜ਼ ਪਸੰਦ ਹੀ ਨਹੀਂ ਕਰਦਾ।
ਮੈਂ ਕਹਿ ਤਾ ਵੀ ਜਿਹੜਾ ਤੁਹਾਨੂੰ ਵਧੀਆ ਲੱਗਦਾ ਲੈ ਲਓ।
ਹੂੰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਰੱਖੇ ਚੜ੍ਹਦੀ ਕਲਾ 'ਚ। ਨਵੇਂ ਸਾਲ ਦੀਆਂ ਲੱਖ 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 ਕਰੋੜ ਕਰੋੜ ਮੁਬਾਰਕਾਂ।
ਤੂੰ ਤੈਨੂੰ ਦਿੱਤੀ ਮੁਬਾਰਕਾਂ ਨਵੇਂ ਸਾਲ ਦੀਆਂ?
ਹਾਂਜੀ, ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਜੀ। ਪਰਮਾਤਮਾ ਸਾਰਿਆਂ ਨੂੰ ਖੁਸ਼ ਰੱਖੇ, ਨਵਾਂ ਸਾਲ ਖੁਸ਼ੀਆਂ ਭਰਿਆ ਆਵੇ, ਸਾਰਿਆਂ ਦੇ ਦੁੱਖ ਤਕਲੀਫ ਕੋਈ
ਸਾਰਾ ਸਾਲ ਐਨ ਖੁਸ਼ੀ ਖੁਸ਼ੀ ਬਤੀਤ ਹੋਵੇ।
ਹੂੰ ਸਾਰਾ ਸਾਲ ਕੁਛ Happy ਨਹੀਂ।
Happy new year.
ਹਾਂ ਯਾਰ,
ਆ ਸਾਡੀ ਛੋਟੀ ਜਿਹੀ
ਇਹ ਹੈਪੀ ਨਵਾਂ ਸਾਲ ਦੀ ਖੁਸ਼ਬੂ ਆ ਸਾਡੇ ਲਈ, ਇਹ ਗਿਫਟ ਆ।
ਇਹ ਹੈ ਇਹ
ਵਾਹਿਗੁਰੂ ਨੇ ਦਿੱਤਾ ਸਾਨੂੰ।
ਹਾਂ,
ਇਹ ਜਨੇ ਕਾਕੇ, ਇਹ ਕਾਕੇ ਜਿੱਤਾ ਵਿਆ ਤੂੰ ਓਏ।
ਇਹਨੂੰ ਨੀਂਦ ਹੀ ਬਹੁਤ ਆਉਂਦੀ ਆ। ਹੈਪੀ ਨਿਊ ਇਅਰ ਕਹਦੇ।
ਕਹਦੇ ਹੈਪੀ ਨਿਊ ਈਅਰ।
ਇਹ ਤਾਂ ਵੈਸੇ ਪਾਪਾ ਨਾਲ ਬੋਲਦੀ ਨਹੀਂ ਹੈਗੀ ਵੀ ਪਾਪਾ ਨੇ ਤਾਂ ਕੱਟੀ ਕਰੀ ਵੀ
ਮੈਂ ਮੈਂ ਤਾਂ ਕੱਟੀ ਕਰੀ ਇਹਦੇ ਨਾਲ।
ਕਹਿੰਦੀ ਸਵੇਰੇ ਮੈਨੂੰ ਆ ਕੇ,
ਇਹਦੇ ਵੱਲ।
ਹੂੰ।
ਪਾਪਾ ਰੁੱਸ ਗਿਆ ਮੰਮਾ, ਬੋਲਦੇ ਨਹੀਂ ਮੇਰੇ ਨਾਲ। ਮੈਂ ਕਿਹਾ ਤੂੰ ਸੌਰੀ ਕਰ ਦਿੰਦੀ, ਕੱਲ ਗਲਤੀ ਕਰੀ ਤੀ। ਬਾ ਹੁਣ ਦੱਸਦੀ, ਕਹਿੰਦੀ ਮੈਂ ਨਹੀਂ ਸੌਰੀ ਸੂਰੀ ਕਰਿਆ,
ਕਹਿੰਦੀ ਮੈਂ ਨਹੀਂ ਸੌਰੀ ਸੂਰੀ ਕਰਿਆ ਹੈਗਾ।
ਗਲਤੀ ਕਿਆ ਕਰਤੀ ਤੀ ਵੀ?
ਮੈਂ ਨਹੀਂ ਕਹਿੰਦੀ ਪਾਪਾ ਨੂੰ ਪਾਉਂਦੀ ਹੈਗੀ, ਪਾਪਾ ਨੂੰ ਨਹੀਂ ਮੈਂ ਪਾਉਂਦੀ ਹੈਗੀ, ਨਾ ਪਾਪਾ ਮੈਨੂੰ ਪਾਉਂਦੀ।
ਪਾਣੀ ਡੋਲਤਾ ਤੈਨੇ।
ਕਹਿੰਦੀ
ਮੈਂ ਰਾਤ ਕਿਹਾ, ਇਹ ਕਹਿੰਦੀ ਵੀ ਪਾਪਾ ਬਾਹਰ ਆ ਜਾ, ਬਾਥਰੂਮ ਜਾਏ ਨਾ। ਕਹਿੰਦੀ ਪਾਪਾ ਨਾਲ ਨਹੀਂ ਮੈਂ ਲੁੱਚੀ ਵੀ ਆ।
ਕਹਿੰਦੀ ਉਹ ਨਹੀਂ ਮੈਨੂੰ ਬੋਲਦਾ।
ਨਾ ਕਾ ਤੇ ਕਿਆ ਝਿੜਕ ਤੀ, ਕਿਆ ਹੋਇਆ ਵੀ?
ਝਿੜਕੀ ਉਹ ਆ, ਲੈਪਟਾਪ ਤੇ ਪਾਣੀ ਡੋਲਤਾ ਤਾਂ ਗੱਲ ਹੈ।
ਅੱਛਾ ਅੱਛਾ ਅੱਛਾ, ਫਿਰ ਕਹਿਣਾ ਪੈਣਾ, ਕਹਿਣਾ ਪੈਣਾ।
ਜੇ ਗਲਤੀ ਪਿੱਛੇ ਤਾਂ ਹੁਣ ਕਹਿਣਾ ਹੀ ਪੈਂਦਾ, ਇਹ ਤਾਂ ਐਂ ਕਹਿੰਦੀ ਵੀ ਮੈਨੂੰ ਕਹੋ ਹੀ ਨਾ।
ਚਲ ਉਹ ਤਾਂ ਪੁੱਤ ਪੁਰਾਣੇ ਸਾਲ ਦੀਆਂ ਯਾਦਾਂ ਤੇ ਭੁੱਲ ਜਾਓ। ਜੇ ਮੈਂ ਇੱਕ ਬੇਨਤੀ ਕਰਦਾ ਵੀ ਜੇ ਕਿਸੇ ਦੀ ਐ ਪਿਛਲੇ ਸਾਲ ਦੇ ਵਿੱਚ ਆਪਣੇ ਭੈਣ ਭਾਈ ਕਿਸੇ ਨਾਲ ਰੁੱਸਿਆ, ਕਿਸੇ ਨਾਲ ਕੋਈ ਗਿਲਾ, ਕੋਈ ਮਖਤਾ ਹੈ, ਉਹ ਵਾਹਿਗੁਰੂ ਕਰਕੇ ਭੁੱਲ ਜਿਓ ਉਹਨੂੰ।
ਰੁੱਸੇ ਹੋਏ ਆ। ਹੂੰ,
ਕੋਈ ਜਿਹੜੇ ਚੰਗੇ ਸਮੇਂ ਬਤੀਤ ਕਰੇ ਵੀ ਉਹ ਯਾਦ ਕਰ ਲਿਓ ਵੀ ਬ- ਕਿ- ਕਿ- ਕਿਵੇਂ ਕਿਵੇਂ ਅਸੀਂ ਕਿੱਥੇ ਤੱਕ ਪਹੁੰਚੇ ਆ।
ਯਾਦ ਕਰ ਲਿਓ।
ਤੇ ਜੇ ਕਿਤੇ ਛੋਟੀ ਮੋਟੀ ਕਿਤੇ ਅਣਗੌਲਿਆਂ ਦੇ ਵਿੱਚ ਥੋ- ਕੋਈ ਗਲਤੀ ਹੋ ਗਈ, ਕਿਸੇ ਨੂੰ ਉੱਚੀ ਬਾਤ 'ਚ ਬੋਲ ਗਿਆ ਜਾਂ ਛੋਟੀ ਜਿਹੀ ਗੱਲ ਪਿੱਛੇ ਕੋਈ ਰੁੱਸਿਆ ਬੈਠਾ ਆਪਸ ਦੇ ਵਿੱਚ, ਇੱਥੇ ਤਾਂ ਲਿਜਾਣਾ ਕਿਆ, ਖਾਲੀ ਹੱਥ ਹੈ, ਖਾਲੀ ਹੱਥ ਚੱਲ ਜਾਣਾ।
ਖੇਡਦੇ ਖੇਲਦੇ ਰਹੇ।
ਸਹੀ ਗੱਲ।
ਮਸਲਾ ਸਿਰਫ ਦੋ ਪ੍ਰਸਾਦੇ ਛਕਣ ਦੇ ਆ। ਉਹ ਤੁਸੀਂ ਗੁੱਸੇ ਹੋਇਆਂ 'ਚ ਵੀ ਛਕੀ ਜਾਣਾ, ਜੇ ਆਪਸੀ ਮਿਲਿਆ ਮਿਲਾਪ ਹੋਊਗਾ ਤਾਂ ਵੀ ਛਕੀ ਜਾਣਾ।
ਹੂੰ, ਤਾਂ ਵੀ ਸ਼ੱਕੀ ਹੋ ਜਾਣਾ ਪ੍ਰਸ਼ਾਦ ਦਾ ਕਿਤੇ ਇੱਧਰ ਨਹੀਂ।
ਜੇ ਆਪਸੀ ਮਿਲਾਪ ਹੋਊਗਾ ਮਤਲਬ ਫਿਰ ਥੋੜ੍ਹੀ ਜਿਹੀ ਮਤਲਬ ਐਨ ਵਧੀਆ ਉਹਦੇ ਨਾਲ ਛਕ ਹੋ ਜਾਂਦਾ, ਰੂਹ ਵੀ ਖੁਸ਼ ਹੁੰਦੀ ਹੈ। ਜੇ ਇੱਕ ਦੂਜੇ ਦੇ ਨਾਲ ਥੋੜ੍ਹਾ ਜਿਹਾ ਗਿਲਾ ਸ਼ਿਕਵਾ ਹੁੰਦਾ, ਫਿਰ ਐਂ ਮਨ ਦੇ ਵਿੱਚ ਗੱਲਾਂ ਹੋਰੇ ਚੱਲਦੀਆਂ ਹੁੰਦੀਆਂ, ਪ੍ਰਸਾਦਾ ਛਕਦੇ ਹੁੰਦੇ ਵੀ ਜੇ ਐਂ ਹੋ ਜਾਵੇ, ਜੇ ਐਂ ਹੋ ਜਾਵੇ, ਜੇ ਐਂ ਹੋ ਜਾਵੇ। ਜੇ ਤਾਂ ਫਿਰ ਕੁਆਰੀ ਹੁੰਦੀ ਹੈ। ਅਹ ਇਹਦੇ ਨਾਲ ਤਾਂ ਤਾਂ ਵੀ ਇੱਕ ਦੂਜੇ ਨਾਲ ਮਿਲਾਪ ਹੀ ਹੋਣਾ ਬਹੁਤ ਵਧੀਆ। ਇਹ ਗੁੱਸੇ ਗਿਲੇ ਭੁੱਲ।
ਬਾਹਰ ਮੌਸਮ ਕਿਹੋ ਜਿਹਾ?
ਬਾਹਰ ਮੌਸਮ ਧੁੰਦ ਆ ਜਾਂਦੀ, ਚੱਲ ਜਾਂਦੀ ਹੈ, ਸੂਰਜ ਨਿਕਲ ਆਉਂਦਾ, ਕਦੇ ਬੱਦਲ ਆ ਜਾਂਦੇ ਆ।
ਮੈਨੂੰ ਤਾਂ ਪਤਾ ਹੀ ਨਹੀਂ ਲੱਗਦਾ।
ਬਸ ਇਹ ਉਲਝਾਵੇ 'ਚ ਫਿਰੀ ਜਾਂਦਾ ਬ- ਸਾਰਾ ਕੁਛ ਹੁਣ।
ਨਹੀਂ, ਆਪਣੇ ਵੱਲ ਤੇ ਪੂਰੀ ਕੋਸ਼ਿਸ਼ ਰੱਖੋ ਵੀ ਅਸੀਂ ਰਲ ਮਿਲ ਕੇ ਰਹੀਏ, ਰਲ ਮਿਲ ਕੇ ਜ਼ਿੰਦਗੀ
ਹੂੰ
ਹਾਂ,
ਬਤੀਤ ਕਰੀਏ, ਹਨਾ ਬਈ।
ਹੂੰ
ਬਾਕੀ ਹੋਣਾ ਤਾਂ ਉਹਦੇ ਹੁਕਮ।
ਤੇ ਹੁਣ
ਕਰਨਵੀਰ ਲੰਘਿਆ ਹੋਇਆ ਖੇਲਣ, ਉਹ ਉਧਰ ਜਾਂਦਾ ਤਾਂ ਚੱਲਿਆ।
ਪਟਿੰਗ, ਉਹਨੂੰ ਪਟਿੰਗ ਮਿਲ ਗਏ, ਪਟਿੰਗ ਬਸ ਹੁਣ।
ਸੰਦੀਪ ਕਹਿੰਦੀ ਤੇ ਦੇਖਿਆ ਨਹੀਂ। ਮੈਂ ਕਿਹਾ ਖਰਚਾ ਵਿੱਕੀ ਸਾਹ ਲੈ ਲੈ। ਮੈਂ ਕਿਹਾ ਦੇਖ ਤਾਂ ਲਿਆ, ਉੱਪਰ ਨੂੰ ਮੂੰਹ ਚੱਕੀ ਜਾਂਦਾ ਤਾ। ਮੈਂ ਕਿਹਾ ਕਾਸੇ 'ਚ ਵੱਜੀ ਨਾ, ਇਹਦਾ ਮੂੰਹ ਬਣਾ ਲਵੇਂ ਤੂੰ।
ਰਾਤ ਆਇਆ ਮੇਰੇ ਕੋਲ, ਨਹੀਂ ਸੁਣੋ, ਰਾਤ ਆਇਆ ਮੇਰੇ ਕੋਲ, ਆਪਾਂ ਅੱਜ ਮਿਲੇ ਹੀ ਨਹੀਂ ਹੈਗੇ, ਜੱਫੀ ਪਾ ਕੇ ਮਿਲ ਕੇ ਚਲੇ। ਮੈਂ ਕਿਹਾ ਮੈਂ ਤਾਂ ਇੱਥੇ ਹੀ ਬੈਠੀ ਹਾਂ, ਤੂੰ ਹੀ ਨਹੀਂ ਦਿਖਦਾ। ਕਹਿੰਦਾ ਯਾਰ ਆਪਾਂ ਅੱਜ ਮਿਲੇ ਨਹੀਂ, ਬਹੁਤ ਦਿਨ ਹੋ ਗਏ।
ਉਹ ਤੂੰ ਬੈਠੀ ਅੰਦਰ ਨਾ ਹੁਣ ਝਿੜਕ ਝਕੜਾਈ ਸ਼ੁਰੂ ਉਹਦੀ, ਬਸ ਜਿੱਧਰ ਦੇ ਮੂੰਹ ਚੱਕ ਕੇ ਤੁਰਿਆ ਰਹਿੰਦਾ ਉਹ।
ਹਾਂ, ਬਾਹਰ ਬਸ
ਹਾਂ, ਨਹੀਂ ਤੂੰ
ਹਾਂ,
ਫਿਰਦਾ।
ਟੋਕਾ ਟਕਾਈ ਕਰੀ ਹੋ ਜਾਂਦੀ ਨਹੀਂ, ਚੱਲ ਨਹੀਂ ਤੇਰਾ ਕੰਮ ਉਹ ਤੇਰਾ ਫਲਾਣਾ
ਮੈਨੂੰ ਆਏ ਆ ਵੀ ਬਸ ਠੰਡ ਨਾਲ ਵਾਲੇ ਸਵੇਰੇ ਵੀ ਐਂ ਫਿਰਦਾ ਤਾ।
ਨਹੀਂ ਉਹ ਤਾਂ ਹੈ ਹੀ ਹੈ ਗੱਲ।
ਉਹ ਉਹ ਵੀ ਗੱਲ ਠੀਕ ਆ, ਹੁਣ ਕਰੇ ਵੀ ਕਿਆ, ਸਾਰੇ ਨਿਆਣੇ ਫਿਰਦੇ ਫੇਰ ਇੱਕ ਲੱਦੀ।
ਹੈ ਉਹਨੂੰ ਦੀਦੀ ਕਹਿੰਦੀ ਇੰਨਰ ਪਾ ਲਾ, ਕਹਿੰਦਾ ਲੈ ਮੈਂ ਨਿਆਣਾ ਜਿਹੜਾ ਇੰਨਰ ਪਾਉਂਗਾ।
ਜਦ ਤੱਕ।
ਅੱਜ ਸਵੇਰੇ ਪਤਾ ਮੈਨੂੰ ਕਿਆ ਕਹਿੰਦਾ ਫਿਰ? ਮੈਂ ਕਿਹਾ ਇਨਰ ਮੈਨੂੰ ਐ ਦੱਸ ਵੀ ਬੜੇ ਕਿਆ ਪਾਉਂਦੇ ਨਹੀਂ ਹੈਗੇ। ਪਤਾ ਕਿਆ ਜਵਾਬ ਦਿੱਤਾ ਮੈਨੂੰ ਉਹਨੇ?
ਹੂੰ ਹੂੰ ਹੂੰ
ਕਹਿੰਦਾ ਯਾਰ ਮੰਮੀ ਤੂੰ ਸੱਚੀ ਥੀ। ਮੈਂ ਕਿਹਾ ਕਿਆ?
ਹੂੰ
ਕਹਿੰਦਾ ਮੇਰੇ ਆੜੀ ਵੀ ਪਾਈ ਫਿਰਦੇ ਆ ਇਨਰ। ਮੈਂ ਫੇਰ ਕੁੱਤਾ ਮਾਂ।
ਚੱਲ ਜਾ।
ਚੱਲ ਉੱਥੇ ਜੈਸਮੀਨ ਨਾਲ ਗੱਲ ਹੋਈ ਕੋਈ, ਕਿਆ ਕਹਿੰਦੇ ਉਹ?
ਹਾਂ, ਜੈਸਮੀਨ ਤਾਂ ਕਹਿੰਦੀ ਪਾਪਾ ਆ ਰਹੇ ਆ ਬਸ, ਮੰਮੀ ਤੂੰ ਤਿਆਰ ਹੋ ਕੇ ਥੱਲੇ ਖੜ ਜਾ।
ਚੱਲ ਫਿਰ ਚੱਲੀਏ ਫਿਰ, ਚੱਲ ਓਕੇ।
ਚੱਲੀਏ। ਕਿਆ ਲਿਆਉਣਾ ਹੂੰ?
ਹੋਰ ਕਿਆ ਕਿਆ ਲੈਣਾ?
ਮਾੜਾ ਜਿਹਾ ਵੀਡੀਓ 'ਚ ਬੋਲ ਦੋ, ਕਿਆ ਲਿਆਉਣਾ?
ਹਾਂ, ਮੰਡੀ ਚ ਬੋਲ ਦੋ।
ਖੜ ਜਾ, ਕਿਆ ਲਿਆਉਣਾ?
ਨਹੀਂ, ਮੈਂ ਦੱਸਦਾ ਪਹਿਲਾਂ ਵੀ ਇਹ, ਅ, ਜੈਸਮੀਨ ਨੂੰ ਤੇ ਲਵਪ੍ਰੀਤ ਨੂੰ ਇੱਕ ਇੱਕ ਸੂਟ ਦਵਾ ਕੇ ਲੈ ਕੇ ਆਉਣਾ
ਲਵਪ੍ਰੀਤ।
ਅੱਛਾ ਠੀਕ ਹੈ।
ਬਸ। ਆਹੇ
ਉਹ ਮੈਨੂੰ ਮੈਨੂੰ ਲੱਗਦਾ ਬੂਟ ਲੈ ਕੇ ਆਉਣੇ ਪੈਣੇ ਆ।
ਕਾਹਦੇ?
ਆ ਮੇਰੀ ਜੁੱਤੀ ਉਂਗਲੀ ਢਿੱਲੀ ਹੋ ਗਈ।
ਨਹੀਂ ਨਹੀਂ ਹਾਲ ਨਹੀਂ, ਇਹ ਦੇਖ ਲਾਂਗੇ ਫਿਰ ਕਿਸੇ ਦਿਨ।
ਬੂਟ ਲਿਆਉਣੇ ਆ ਮੈਂ।
ਉਹ ਬੂਟ ਆਪਾਂ ਨੇ ਨਵੇਂ ਸਾਲ ਦਾ ਕਿਤੇ ਮੱਥਾ ਟੇਕਣ ਜਾਣੂਗੇ ਗੁਰਦੁਆਰੇ ਜਿੱਥੇ ਫਸਾ ਲਿਆ।
ਤੂੰ ਗੁਰਦੇ ਚੱਕ ਲੈ ਉੱਥੇ ਫਸਾ ਲਈ ਜਾ ਕੇ, ਬਥੇਰੇ ਪਏ ਹੁੰਦੇ ਉੱਥੇ।
ਬਾਹਰ ਦੇਖ ਲਿਆ ਸ਼ੀਸ਼ਾ ਦੰਦਾ।
ਇਹਦੇ ਲੈ, ਇਹਨੂੰ ਅਕਲ ਆਈ ਨਹੀਂ ਹੈ ਨਾ, ਘੱਟ ਅਕਲ ਦਾ ਵੱਲ ਕਰ।
ਉਹ ਹਾਸੀ ਮਜ਼ਾਕ, ਮੈਂ ਮੈਂ ਬਹੁਤ ਲਿਆਉਂਦਾ ਰਿਹਾ
ਲੈ ਕਿੰਨੇ
ਹਾਂ, ਪਿਛਲੇ ਜਨਮ ਚ
ਇਹ ਲਿਆਉਂਦਾ ਹੋਣਾ, ਅਸੀਂ ਨਹੀਂ ਲਿਆਉਂਦੇ।
ਲੈ ਜਾਣਾ ਬੱਚਾ
ਤੌੜੀ ਦੀ ਜੁੱਤੀਆਂ।
ਸਾਡੇ ਤਾਂ ਬਈ ਜੇ ਖੋ ਜਾਂਦੇ ਆ ਆਪਣੇ ਛੱਡੇ ਜ਼ਰੂਰ ਆਈਦੇ ਵੀ ਕੋਈ ਗੱਲ ਨਹੀਂ।
ਹਾਂ,
ਦੂਏ ਦਾ ਹੁਣ ਆਪਾਂ ਦੂਏ ਦਾ ਪਾ ਕੇ ਲਿਆਉਂਗੇ ਜਿਹਦਾ ਪਾ ਕੇ ਲਿਆਉਂਗੇ
ਤੈਨੂੰ ਲੱਗਦਾ ਵੀ ਸਾਡੀਆਂ ਜੁੱਤੀਆਂ ਕੋਈ ਚੱਕ ਲੂਗਾ? ਆ ਦੋ ਬੰਦੇ, ਇੱਕ ਬੰਦੇ ਦੇ ਪੈਰ ਦੋ ਚ ਪੈ ਜਾਣੇ ਆ।
ਨਾ
ਨਾਲੇ ਮੈਂ ਕਿਹਦੀ ਪਾ ਕੇ ਪਾੜਨੀ ਆ ਉੱਥੇ ਜੁੱਤੀ, ਕਿਹਦੀ ਪਾ ਕੇ?
ਟੁੱਟ
ਉਹ ਮਖੌਲ ਵੀ ਸਮਝ ਲਓ ਉਹਦਾ।
ਐਦਾਂ ਪੈਰੇ ਨਹੀਂ ਕੋਈ
ਬਈ।
ਅੱਛਾ ਤੂੰ ਤੂੰ ਇੱਕ ਤੇਰਾ ਪੈਰ ਪਾ ਲੈ, ਇੱਕ ਦੋਹੇ ਨਿਆਣਿਆਂ ਦੇ ਪਾ ਲਓ, ਠੀਕ ਹੈ ਨਾ? ਗੱਲ ਸੰਦੀਪ ਵੀ ਪਾ ਲਵੇ ਤਾਂ ਵੀ ਨਹੀਂ ਨੇ ਭਰਨਾ ਹੈਗਾ ਜੁੱਤੀ ਨੇ।
ਚੱਲ ਕੋਈ ਨਾ, ਚੱਲ ਚੱਲੀਏ ਸਰਦਾਰ ਜੀ।
ਪੈਰ ਹੀ ਉਹਨੇ ਖੜੱਪ ਖੜੱਪ ਵੱਜਦੀ ਜਾਣੀ।
ਚੰਗਾ ਬਾਈ, ਹੈ ਆਪਣਾ ਘਰ ਬਾਰ ਦੇਖਿਓ,
ਅੱਛਾ।
ਉਹ ਉਹ ਇੱਕ ਇਹਦਾ ਮੇਰੇ ਹੁਣ ਇੱਕ ਦਿਮਾਗ 'ਚ ਗੱਲ ਆ ਗਈ।
ਸਾਡੀ ਸ਼ਾਮ ਦੀ ਫਲੈਟ ਆ।
ਹੂੰ
ਅਹ ਮੇਰਾ ਮਾਮਾ ਜੀ ਨਾ, ਜਿਹੜਾ ਗਵਲਾ ਮਾਮਾ ਸੀ, ਉਹ ਚਲੋ ਐਕਸਪਾਇਰ ਹੋ ਗਿਆ।
ਹੂੰ
ਤੇ ਨਾ ਉਹ ਕਲਕੱਤੇ ਕਿਸੇ ਕੰਪਨੀ 'ਚ, ਬਹੁਤ ਤਕੜੀ ਕੰਪਨੀ 'ਚ ਮਤਲਬ ਉਹ ਕਲਰਕ ਸੀ ਉੱਥੇ।
ਹਾਂ ਹਾਂ ਨਾ ਕਲਰਕ ਨਹੀਂ ਸੀ, ਪ੍ਰਧਾਨ ਸੀ ਉੱਥੇ ਦਾ, ਯੂਨੀਅਨ ਦਾ ਸਾਰੀ ਦਾ।
ਅਹ ਉਹ ਪ੍ਰਧਾਨ ਸੀ ਜੋ ਯੂਨੀਅਨ ਦਾ ਪ੍ਰਧਾਨ ਸੀ।
ਹਾਂ। ਹੂੰ
ਉਹਨੇ ਭਾਈ ਨਵੇਂ ਬੂਟ ਲਿਆਉਂਦੇ, ਅਹ ਜਦ ਕਰੇਜ ਬੂਟਾਂ ਦਾ, ਮਤਲਬ ਆ ਸਪੋਰਟਸ ਟਾਈਪ ਦੇ ਬੂਟ ਹੁੰਦੇ ਤੇ।
ਹੂੰ ਹੂੰ
ਚੱਲ ਅਸੀਂ ਜੋੜ ਜੀ ਸਭ ਮੇਲੇ 'ਚ ਮੱਥਾ ਟੇਕਣ ਚੱਲ ਗਏ ਤੇ ਮਾਮੇ ਦੇ ਕਿਸੇ ਨੇ ਪਾ ਲਏ ਬੂਟ ਭਾਈ।
ਹੂੰ
ਬੂਟ ਪਾ ਲਏ। ਉਹ ਹੁਣ ਜਦੋਂ ਉਹ ਬੂਟਾਂ ਦਾ ਇੰਨਾ ਟ੍ਰੈਂਡ ਵੀ ਨਹੀਂ ਤਾਂ ਹੁੰਦਾ।
ਹੂੰ ਵੀ ਉਹ ਤਾਂ ਦਿਖੇ ਜਾ।
ਬਸ ਜੀ ਪੰਦਰਾਂ ਮਿੰਟ ਜੇ ਪੰਦਰਾਂ ਮਿੰਟ ਤੇ ਲੱਭ ਲਿਆ ਬੰਦਾ ਜਿਹਨੇ ਬੂਟ ਪਾਏ ਤੇ।
ਹਾਂ,
ਫਿਰ ਸੋਲਾਂ ਮਿੰਟ ਹੋਣ ਨਹੀਂ ਦਿੱਤਾ, ਸਾਰੇ ਖਿੰਡ ਗਏ ਆਲੇ ਦੁਆਲੇ ਨੂੰ ਉਹ ਬੂਟ। ਅਸੀਂ ਸਾਰੇ, ਸਾਨੂੰ ਤਾਂ ਅਚੰਭਾ ਹੀ ਚੱਕ ਲਿਖਦਾ ਵੀ ਇਹੋ ਜਿਹੇ ਵੀ ਸਾਲੇ ਬੂਟ ਹੁੰਦੇ ਆ।
ਕਹਿੰਦਾ ਹਾਂ, ਕਿਸੇ ਕੋਲ ਹੈਗੇ ਤੇ ਨਾ।
ਹਾਂ ਹਾਂ, ਜਦ ਜਦ ਤਾਂ ਬਹੁਤ ਘੱਟ ਉਹ ਕੋਈ ਕੋਈ ਉਹ ਵੀ ਕੋਈ ਚੌ ਚੌ ਤੇ ਪਾ ਲੈ ਗਿਆ। ਬਾਅਦ ਚੋਂ ਬਾਈ ਸ਼ਰਮਿੰਦਾ ਜਾ ਕੇ ਕਹਿੰਦਾ, ਬਾਈ ਮੇਰੇ ਬੂਟ ਵੀ ਇਹੋ ਜਿਹੇ ਤੇ, ਕਹਿੰਦਾ ਮੈਂ ਕਹਿੰਦਾ ਮੇਰੇ ਕੋਈ ਪਾ ਲੇਗਾ, ਮੈਂ ਤੁਹਾਡੇ ਪਾ ਲਏ। ਫਿਰ ਮੈਂ ਮਾਮਾ ਕਹਿੰਦਾ, ਭਾਈ ਇਹਨੂੰ ਖੋਲ ਦੇ ਮੇਰੇ ਕੋਲ, ਮੈਂ ਤਾਂ ਨਹੀਂ ਕਿਸੇ ਦੇ ਪਾ ਸਕਦਾ। ਐਦਾਂ ਵੀ ਹੋ ਜਾਂਦਾ ਕਈ ਵਾਰ, ਫਸ ਵੀ ਜਾਂਦੇ ਆ।
ਹੋ ਜਾਣਾ, ਸਹੀ ਗੱਲ ਹੈ।
ਹਾਂ, ਚੋਰ ਦੀ ਦਾੜੀ 'ਚ ਤਿਲਕਾ ਰਹਿ ਜਾਂਦਾ, ਸਾਵਧਾਨੀ
ਸਮਝ ਹਾਂ
ਚੱਲੀਏ ਫਿਰ,
ਵਰਤਣੀ ਪੈਂਦੀ ਇਹਦੇ ਵਾਸਤੇ ਵੀ ਬਹੁਤ।
ਹਾਂ।
ਚੱਲੀਏ।
ਨਹੀਂ ਆਉਣਾ ਮੰਨੀ, ਜਿਹੜੇ ਐਡੇ ਐਡੇ ਝੋਲੇ ਲੱਤੇ ਦਾਲੇ ਸੂਟ ਸਾਟ ਲੁਕੋ ਕੇ ਲੈ ਕੇ ਆਉਣੇ ਇਹ ਚ।
ਲੈ ਕੇ ਆ ਝੁੱਲ ਐਨੀ ਠੰਡ।
ਉਹ ਸੀਸੀਟੀਵੀ ਕੈਮਰੇ ਲੱਗੇ ਹੋਏ ਹੁੰਦੇ, ਮੇਰੀ ਗੱਲ ਸੁਣੋ, ਅਗਲਾ ਕੱਢ ਲੈਂਦੇ ਬਾਅਦ ਚ, ਫਿਰ ਰੀਲ ਬਣਾ ਕੇ ਪਾ ਦਿੰਦੇ ਉਹਦੇ ਪਰ ਸੋਸ਼ਲ ਮੀਡੀਆ ਤੇ ਵੀ, ਆਹ ਦੇਖੋ ਬੀਬੀ
ਸੀਸੀਟੀਵੀ ਕੈਮਰੇ ਆ ਇਹ ਤਾਂ Sukho_bhanji ਉਰੇ।
ਗੱਲ ਸੁਣ ਲਓ ਮੇਰੀ, ਗੱਲ
ਨੂੰ ਪਛਾਣੋ, ਇਹ ਬੀਬੀ ਨੂੰ ਪਛਾਣੋ, ਸੂਟ ਚੋਰੀ ਕਰਕੇ ਲੈ ਗਈ।
ਗੱਲ ਸੁਣ ਲਓ ਮੇਰੀ, ਮੈਂ ਇਹੋ ਜਿਹਾ ਕੰਮ ਕਰਦੀ ਐ ਨਹੀਂ, ਜੇ ਪਰਮਾਤਮਾ ਕਰਵਾਵੇ ਵੀ ਹੈ ਨਾ।
ਹਾਂ
ਪਹਿਲਾਂ ਗੱਲ ਇਹ ਸੋਚੀ ਦੀ ਵੀ ਲੇਖਾ ਦੇਣਾ ਪੈਣਾ,
ਹਾਂ ਹਾਂ
ਹਾਏ ਵੇ ਰੱਬਾ।
ਐ ਸੋਚਣਾ ਸੋਚਦੀ ਆ ਸੁਖਬੀਰ।
ਆਹਾ, ਅੱਛਾ।
ਹਾਂ, ਪੈਸੇ ਰੱਖ ਕੇ ਭੁੱਲ ਜੂਗੀ ਮੈਂ, ਪੈਸੇ ਖਰਚ ਵੀ
ਨਹੀਂ, ਮੈਂ ਗੱਲ ਚੱਲਦੀ ਚੱਲਦੀ ਜੀ ਕਹਿ ਬੈਠਿਆ, ਗਲਤੀ ਹੋ ਗਈ।
ਪੈਸੇ ਖਰਚ ਤੂੰ ਉਹ ਕਰ ਦੂਗੀ, ਭੁੱਲ ਜ਼ਰੂਰ ਜਾਈਦਾ, ਅਰਦਾਸ ਭੁੱਲ ਜ਼ਰੂਰ ਸਕ
ਹਾਂ,
ਬਸ ਮੈਂ ਹੁਣ ਇਹਦੇ ਯਾਦ ਕਰਾਉਣ ਲੱਗਾ ਫਿਰ ਤਾਂ
ਵਾਹਿਗੁਰੂ ਵਾਹਿਗੁਰੂ।
ਬਸ ਭੁੱਲ ਜ਼ਰੂਰ ਸਕਦਾ,
ਚਲ ਐਂ ਕਰਦੇ ਹਾਂ ਸੱਤ।
ਕੀ ਏ।
ਪਰ ਤੁਹਾਡੇ ਪੈਸੇ ਕਦੇ ਮੈਂ ਆਪਣੇ ਭੈਣ ਭਾਈਆਂ ਆਪਣੇ ਕਿਸੇ ਬੇਮਤਲਬ ਤੇ ਨਹੀਂ ਦਿੱਤੇ ਕਦੇ ਕਿਸੇ ਨੂੰ, ਵੀ ਜਿੱਥੇ ਤੁਸੀਂ ਕਹੋਗੇ ਵੀ ਆਹ ਤੇ ਖਰਚਾ ਕਰਿਆ,
ਚਲੋ ਵਾਹਿਗੁਰੂ ਕਿਰਪਾ।
ਮੈਨੂੰ ਨਾ ਕਾਪੀ ਪੈਨ ਦੋ, ਲਿਸਟ ਬਣਾਵਾਂ, ਸੁਖਵੀਰ ਸਾਰਾ ਕੁਝ ਭੁੱਲ ਗਈ।
ਇੰਨਾ ਕੁ ਲੇਖਾ ਆਪਾਂ ਦੇਣ ਜੋਗੇ ਹੈਗੇ ਆ ਵਾਹਿਗੁਰੂ। ਖੜ ਹਾਂ, ਬਣਾਓ ਬਣਾਓ। ਮੈਂ ਭੁੱਲ ਜ਼ਰੂਰ ਸਕਦੀ ਹਾਂ, ਪਰ ਕ- ਮੇਰੇ ਮਨ ਦੇ ਵਿੱਚ ਨਾ ਇਸੇ ਗੱਲ ਦੀ ਇੰਨੀ ਕੁ ਖੁਸ਼ੀ ਆ ਵੀ ਆਪਾਂ ਲੇਖਾ ਦੇਵਾਂਗੇ ਮਾਇਆ ਵੱਲ ਤੇ ਪੂਰਾ ਵੀ ਐਨ ਕੋਰੇ ਕਰਾਰੇ ਬੰਦੇ ਆ ਜੀ।
ਚੱਕ ਤੈਨੂੰ ਦਸ ਰੁਪਏ ਨਾਮ ਇਹੀ ਗੱਲ ਦੇ ਉੱਪਰ ਚੱਕ।
ਇਹੀ ਬਹੁਤ ਬੜੀ ਗੱਲ ਹੈ ਜੀ ਤੁਹਾਡੇ ਵਾਸਤੇ।
ਨਾ ਨਾਮ ਦੇ ਤਾ ਦੇ ਦੇ।
ਬਾਹੀ ਖਰਚ ਸਕਦੇ ਆਪਾਂ, ਹੋਰ ਨਹੀਂ ਕਰ ਸਕਦੇ।
ਜੈਸਮੀਨ ਫੋਨ ਆ ਗਿਆ।
ਚੱਕ ਦਸ ਰੁਪਏ।
ਕਾ ਤੁਰਨ ਲੱਗੇ ਬਸ।
ਚਲੋ
ਚਲੋ ਫਿਰ ਚਲੋ।
ਹੈਲੋ, ਪਾਪਾ ਤਾਂ ਆ ਗਏ, ਮੰਮੀ ਨੀ ਤੇਰੀ ਤਿਆਰ ਹੋਈ।
ਚਲੋ ਠੀਕ ਹੈ ਜੀ, ਓਕੇ, ਚੰਗਾ। ਉਹ ਕਾ ਕਹਿੰਦਾ ਮੇਰੇ ਪੁੱਤ, ਮੈਨੂੰ ਤਾਂ ਦੇ ਦੇ ਜੀ ਜੀ। ਉਹ ਦੇ ਦੇ।
ਮੈਂ ਨਹੀਂ ਦਊਗਾ, ਮੈਂ ਨਹੀਂ ਦਊਗਾ।
ਇਹ ਤਾਂ ਬੜੀ ਰੋਂਡੀ ਪੜਦੇ ਆ।
ਪੁੱਤ ਨਾਨੂ ਨਹੀਂ ਹੈਗਾ, ਦੇ ਦੇ ਇੱਕ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਮੈਂ ਨਹੀਂ ਦਊਂਗਾ।
ਤੇ ਅੱਜ ਰੌਣਕ ਲੱਗੀ ਹੋਈ ਹੈ ਜੀ ਘਰਾਂ।
ਹਾਂ, ਰੌਣਕ ਹੈਗੀ ਵਾ।
ਜਦ ਭੈਣਾਂ ਆ ਜਾਂਦੀਆਂ ਫਿਰ ਰੌਣਕ ਦੁੱਗਣੀ ਹੋ ਜਾਂਦੀ ਹੈ।
ਇਹ ਗੱਲ ਹੈਗੀ
ਹਾਂ,
ਭੈਣਾਂ ਨੀ ਭੈਣ।
ਭੈਣ ਨਾਲ।
ਉਹ ਆਹੋ
ਨਹੀਂ ਯਾਰ, ਸਹੁਰੇ ਬਾਰੇ ਵੀ ਕਹਿੰਦਾ, ਸਹੁਰੇ ਵੀ ਆ ਜਾਂਦੇ ਜਦ ਵੀ ਰੌਣਕ ਹੋ ਜਾਂਦੀ ਆ।
ਉਹ ਸਾਰੇ ਸਾਰੇ ਵੀ ਆਏ ਤੇ ਰੌਣਕ ਹੋ ਜਾਂਦੀ ਹੈ।
ਆਏ ਤਾਂ ਕਹੋ ਨਾ ਵੀ ਸਾਰੇ ਤੇ ਇੱਥੇ ਰੌਣਕ ਹੋ ਜਾਂਦੀ ਭਾਈ। ਅਸੀਂ ਤਾਂ ਪਹਿਲੇ ਹੀ ਕਹਿੰਦੇ ਆ ਵੀ ਹਫਤੇ ਦੀਆਂ ਛੁੱਟੀਆਂ ਹੋਰ ਵੱਧ ਗਈਆਂ, ਵੀ ਹਫਤਾ ਦੀਦੀ ਸਾਡੇ ਕੋਲ ਛੱਡੋ।
ਦੇਖ ਲਓ ਉਹ ਗੱਲ ਹਜੇ ਮੈਂ ਅੱਗੇ ਵਾਲਾ ਅੱਗੇ ਦਾ ਮੁੱਦੇ ਪਰ ਆਉਣਾ ਤਾਂ
ਅੱਛਾ
ਪਹਿਲਾਂ ਹੀ ਘੇਰ ਲਿਆ ਮੂਹਰੇ ਤੇ।
ਹਜੇ ਤਾਂ ਕੱਲੀ ਭੈਣ ਦੀ ਗੱਲ ਕਰੀ ਸੀ।
ਅੱਛਾ, ਚਲੋ ਕਰੋ, ਸੌਰੀ ਸੌਰੀ।
ਤਾਂ ਪਹਿਲਾਂ ਹੀ ਟੋਕਤਾ।
ਹਜੇ ਤੀਰ ਮੇਰੇ ਵਾਲਾ ਜਾਂਦਾ ਤਾਂ ਤੈਂ ਜਦੇ ਵਿੱਚ ਨੂੰ।
ਬੋਲੋ ਬੋਲੋ ਬੋਲੋ, ਕੌਣ ਕਿਹਦੇ ਆਏ ਤੇ ਖੁਸ਼ੀ ਹੋ ਰਹੀ ਆ?
ਕੱਟਤਾ।
ਨਹੀਂ, ਖੁ- ਪਤਾ ਗੱਲ ਕਿਆ, ਹੁਣ ਖੁਸ਼ੀ ਤਾਂ ਹੋਣੀ ਆ, ਦੋ ਦੋ ਮੰਮੀਆਂ ਹੋ ਗਈਆਂ ਹੈਂ।
ਅੱਛਾ,
ਭਾਈ ਮਾਲਾ ਵਾਲੀ ਮੰਮੀ ਵੀ ਆਏ ਵੇ ਸਾਡੇ, ਸਾਡੀ ਭੈਣ ਆਈ ਹੋਈ ਆ।
ਜਾਣ ਕੇ ਆ ਰੋਪੜ ਜਾਣਾ ਹੈ ਫਿਰ, ਜਾਣ ਕੇ ਆ ਵੀ ਰੋਪੜ ਜਾਣਾ, ਇੱਕ ਮੰਮੀ ਨੂੰ ਜ਼ਿਆਦਾ ਚੱਕਾਂ ਹੱਥਾਂ ਮਰੀ ਵੀ ਮੰਮੀ ਘੱਟ ਖਰਚਾ ਕਰਾਊਗੀ।
ਲੈ ਇਹ ਵੀ ਔਖਾ ਜੀ ਕੰਮ, ਕਿਧਰ ਨੂੰ ਨੀ ਨਾ ਜੀਣ ਦੇਣਾ ਜੀ, ਕਿੱਧਰ ਮਰਜ਼ੀ ਨੂੰ ਹੋ ਜਾਓ ਕਿੱਧਰ।
ਤੁਹਾਨੂੰ ਪਤਾ ਤਾਂ ਹੈ ਫਿਰ।
ਹਾਂ, ਉਹ ਤਾਂ ਚੱਲ ਮੈਂ ਭੁੱਲ ਜਾਂਦਾ ਨਾ ਕਈ ਵਾਰ।
ਜ਼ਿਆਦਾ।
ਹਾਂ, ਯਾਰ
ਐਸ ਵਾਰੀ ਰਵਿੰਦਰ ਨਾਲ ਤਿੰਨ ਤਿੰਨ ਲੇਡੀਜ਼ ਚੱਲੀਆਂ, ਰਵਿੰਦਰ ਨਾਲ ਤਿੰਨ ਤਿੰਨ ਲੇਡੀਜ਼ ਚੱਲੀਆਂ, ਰਵਿੰਦਰ ਦਾ ਹਾਲ ਕਿਆ ਹੋਊ?
ਆਪਾਂ ਕੋਈ ਨਾ ਕਿਲੋ ਬਦਾਮ ਲੈ ਦੇਣੇ ਆਪਾਂ।
ਫੇਰ ਤਾਂ ਦੋ ਕਿਲੋ ਬਦਾਮ ਚਾਹੀਦੇ ਅੱਜ।
ਕੋਈ ਨਾ,
ਯਾਦਾਸ਼ਤ ਮੇਰੀ ਜਮਾ ਹੀ ਖਤਮ ਕਰ ਦੇਣੀ ਤੁਸੀਂ, ਜਿਹੜੇ ਹਿਸਾਬ ਨਾਲ ਤੁਸੀਂ ਕੰਮ ਮੁੱਦਾ ਛੇੜਿਆ ਬਣਾ ਸੂਟਾਂ ਵਾਲਾ ਔਖਾ।
ਉਹ ਤਾਂ ਪੂਰਾ ਕਰਨਾ ਹਾਲੇ, ਉਹ ਤਾਂ ਛੱਡ ਦੋ ਤੁਸੀਂ ਹਾਲੇ, ਉਹ ਤਾਂ ਫੇਰ ਵੀ ਦੂਰ ਹੈ, ਕੁੜੀਆਂ ਨੂੰ ਸੰਧਾਰੇ ਵੰਡਣੇ ਆ, ਉਹਨਾਂ ਦਾ ਕਿਆ, ਉਹਦੇ ਟੈਨਸ਼ਨ ਟੁਨਸ਼ਨ ਹੈ ਹੀ ਨਹੀਂ ਕੋਈ, ਉਹ ਵੀ ਨਿਬੇੜਨਾ ਪੈਣਾ।
ਹਾਂ, ਹੁਣ ਗੱਲ ਉਹੀ ਹੈ, ਹੁਣ ਆਹ ਹਫਤਾ ਦਾ ਨਾ ਪੂਰਾ ਪ੍ਰੈਸ਼ਰ ਵਾਲਾ ਲੰਘਣਾ ਜੀ।
ਇੱਕ ਟੈਨਸ਼ਨ ਵਿਚਾਰੇ ਦੀ
ਜਦ ਤੱਕ
ਇੱਕ ਤਾਂ ਹੁਣ ਇੱਕ ਤਾਂ ਅਸੀਂ ਪ੍ਰੋਗਰਾਮ ਰੱਖਿਆ ਹੋਇਆ ਜੀ ਲੋਹੜੀ ਵਾਲਾ,
ਫਰੀ ਨਹੀਂ ਹੋਈ ਦੁਬਾਰਾ ਖੜੀ ਕਰਦੀ।
ਜਦ ਤੱਕ ਲੋਹੜੀ ਮਨਾ ਨਹੀਂ ਹੁੰਦੀ, ਆ ਨਹੀਂ ਜਾਂਦੀ, ਜਦ ਤੱਕ ਤਾਂ ਠਾ ਠਾ ਹੀ ਚੱਲਣੀ।
ਜਦ ਤੱਕ ਤਾਂ ਸਹੀ ਗੱਲ
ਫਿਰ ਰਵਿੰਦਰ ਆਏ ਕਰਿਆ ਕਰ, ਚਾਰ ਵਜੇ ਉੱਠ ਕੇ ਦੁੱਧ ਪਾਇਆ ਕਰ, ਤੜਕੇ ਕੁੰਡੇ
ਹਾਂ,
ਬਾਈ ਕਰ
ਖੜਕਾਇਆ ਕਰੋ, ਉੱਠੋ ਭਾਈ।
ਗੱਲ ਪੱਕੀ ਆ। ਹੁਣ ਤਾਂ ਆਹ ਦਸ ਦਿਨ ਇਹੋ ਜਿਹੇ ਲੰਘਣੇ ਆ ਨਾ ਜੀ ਵੀ ਗੱਲੇ ਵਿੱਚੇ ਹੁਣ ਭੈਣਾਂ ਦੇ ਸੰਧਾਰੇ, ਫੇਰ ਇਨਵੀਟੇਸ਼ਨ ਵੀ ਦੇਣੇ ਇਹਨਾਂ ਨੂੰ ਪ੍ਰੋਗਰਾਮ ਦੇ। ਅਸੀਂ ਸੋਚਦੇ ਆ ਵੀ ਨਾਲੇ ਗੈਲ ਦੀ ਗੈਲ ਇਹ ਕੰਮ, ਇੱਕ ਤੀਰ ਨਾਲ ਦੋ ਨਿਸ਼ਾਨੇ ਹਨਾ ਜੀ, ਵੀ ਭੈਣ ਕੋਲ ਜਾਣਾ ਤਾਂ ਹੈਗਾ ਹੀ ਆ।
ਤੈਨੂੰ ਮੈਂ ਸੋਲੂਸ਼ਨ ਦਿੰਦੀ ਇੱਕ, ਜਿੱਦਣ ਗਿਆਰਾਂ ਤਰੀਕ ਦਾ ਪ੍ਰੋਗਰਾਮ ਹੈ ਉਦਣ ਹੀ ਲੈ ਕੇ ਸੰਧਾਰੇ ਰੱਖ ਲਈ, ਆਪਣਾ ਆਪਣਾ ਲੈ ਕੇ ਜਾਓ।
ਹਾਂਜੀ।
ਪਿਛਲੀ ਵਾਰੀ ਤੁਸੀਂ ਅੜ ਗਏ ਤੇ ਤੁਸੀਂ ਕਹਿੰਦੇ ਤੇ ਹਰ ਵਾਰੀ ਮੈਨੂੰ ਕਹਿ ਦੇਣਾ ਉਰੇ ਤੇ ਚੱਕ ਲੈ, ਤੁਸੀਂ ਕਹਿੰਦੇ
ਅੱਛਾ, ਹੁਣ ਤਾਂ ਜਰਾ ਟਾਈਮ ਨਹੀਂ ਹੈਗਾ।
ਨਹੀਂ, ਗੱਲ ਪਤਾ ਕਿਆ ਹੈ ਜੀ ਅਹ ਜੈਸਮੀਨ ਦੀਦੀ ਵੀ ਬਾਈ ਆਪਣੀ ਜਗ੍ਹਾ ਸੱਚੀ ਆ। ਅਸੀਂ ਕਿਆ ਕਰਦੇ ਆ ਜੀ, ਦੀਦੀ ਆਈ ਵੀ ਹੁੰਦੀ ਆ, ਇਹਨੂੰ ਵਿਚਾਰੀ ਨੂੰ ਦੂਰ ਕਰਕੇ ਅਸੀਂ ਉਰੀ ਤੇ ਤੋਰ, ਦੀਦੀ ਐਂ ਕਰ, ਮੈਂ ਸੰਧਾਰਾ ਮੰਮੀ ਨੇ ਫੋਨ ਕਰ ਦੇਣਾ, ਅੱਜ ਦੀਦੀ ਆਈ ਵੀ ਮੈਂ ਸੰਧਾਰੇ ਦਾ ਸਮਾਨ ਲਿਆਣਾ, ਇਹਨੂੰ ਵਿਚਾਰੀ ਨੂੰ ਉਰੀ ਤੇ ਦੇ ਕੇ ਦੀਦੀ ਲੈ ਫੜ ਸੰਧਾਰਾ ਆਪਣਾ ਹੈ। ਇਹ ਪਿਛਲੀ ਸਾਲ ਅੜ ਗਈ, ਇਹ ਕਹਿੰਦੀ ਵੀ ਜਿੱਦਾਂ ਮਰਜ਼ੀ ਕਰੋ ਮੇਰੇ ਕੋਲ ਤਾਂ ਸੰਧਾਰਾ ਆਪ ਪਹੁੰਚਾਓ, ਕਹਿੰਦੀ ਤੁਸੀਂ ਹਰੇਕ ਵਾਰੇ ਮੈਨੂੰ ਉਰੇ ਤੋਂ ਦੇ ਕੇ ਤੋਰ ਦਿੰਦੇ।
ਤਾਂ ਹੀ ਤਾਂ ਮੈਂ ਕਿਹਾ ਵੀ ਹੁਣ ਪ੍ਰਥਾ ਨਹੀਂ ਤੋੜਨੀ, ਅਸੀਂ ਆਪ ਲੈ ਕੇ ਆਉਂਗੇ।
ਹਾਂ,
ਦੋ ਕਸਮ ਬ੍ਰੈਡ ਖਿਲਾ ਦੀ ਦੀਦੀ,
ਪਰ ਫਿਰ ਪਤਾ ਕਿਆ ਹੋਇਆ ਤਾਂ ਇਹ ਸੰਧਾਰਾ ਨਾ ਲੋਹੜੀ ਤੋਂ ਦੂਏ ਦਿਨ ਦੇਣ ਆਏ।
ਕੋਈ ਗੱਲ ਹੋ ਗਈ ਤੀ ਵਿੱਚ ਨੂੰ।
ਮੈਂ ਦੱਸਦੀ ਪਤਾ ਨਹੀਂ ਕਿਆ ਹੋਇਆ, ਕੋਈ ਕੰਮ ਪੈ ਗਿਆ ਤਾਂ ਕਹਿੰਦਾ, ਫਿਰ ਇਹ ਕਹਿਣ ਲੱਗੇ ਕਿ ਦੀਦੀ ਕਹਿੰਦਾ ਦੂਏ ਦਿਨ ਆਉਂਗੇ।
ਪਤਾ ਨਹੀਂ ਕੋਈ ਕੁਝ ਹੋ ਗਿਆ ਤਾਂ।
ਮੈਂ ਕਿਹਾ ਚੱਲ ਠੀਕ ਹੈ ਭਾਈ, ਆ ਗਏ। ਸਾਰੇ ਰਸਤੇ ਦੇਖਦੇ ਆ, ਕਿਤੇ ਮੂੰਗਫਲੀ ਰਿਓੜੀ ਨਹੀਂ ਨਾ ਮਿਲੀ।
ਹਾਂ, ਉਹ ਇਹ ਵੀ ਗੱਲ ਹੋਈ ਤੀ ਹਨਾ,
ਹਾਂ,
ਫਿਰ ਜਾ ਕੇ ਸਾਡੇ ਪਿੰਡ ਦੇ ਦੁਕਾਨ ਕਰੀ ਵੀ ਤੇ ਜੀ, ਉੱਥੇ ਉਹਨਾਂ ਦੀ ਦੁਕਾਨ ਕੋਲ ਲਾਈ ਤਾਂ ਜਾ ਕੇ ਮੂੰਗਫਲੀ ਰਿਓੜੀ।
ਅਸੀਂ ਕਿਹਾ ਜੀ ਹਾਂ ਹੁਣ ਲੋਹੜੀ ਦੇ ਅਗਲੇ ਦੂ- ਦੂਏ ਦੀ ਇਹ ਦਿਨ ਅਗਲਾ ਕਿੱਥੇ ਕੋਈ ਅਗਲਾ ਮੂੰਗਫਲੀਆਂ ਰੱਖ ਦਿੰਦਾ, ਕਿਹੜਾ ਖਾਂਦਾ ਫਿਰ ਉਹ ਤੇ ਬਾਅਦ ਲੋਹੜੀ ਦੇ ਉਹ ਫੇਰ ਬਾਈ ਨੇ ਵਿਚਾਰੇ ਨੇ ਕੱਢੀ ਮੂੰਗਫਲੀ, ਉਹ ਕਹਿੰਦਾ ਬਾਈ ਮੈਂ ਤਾਂ ਹੁਣ ਕਹਿੰਦਾ ਕੱਲ ਵੀ ਨੀ ਦੁਕਾਨ ਖੋਲ ਨਾ, ਅੱਜ ਦੁਕਾਨ ਹੀ ਨਹੀਂ ਖੋਲੀ ਕਹਿੰਦਾ।
ਹਾਂ, ਜਦੇ ਉਹ ਹੋ ਜਾਂਦੇ, ਬੰਦ ਕਰ ਦਿੰਦੇ ਫਿਰ।
ਕਹਿੰਦਾ ਮੈਂ ਕਿਹਾ ਵੀ ਹੁਣ ਤਾਂ ਯਾਰ ਚੱਲ ਆਹੀ ਸੀਜ਼ਨ ਹੀ ਹੁੰਦਾ, ਸੀਜ਼ਨ ਕਹਿੰਦਾ ਲੰਘ ਲਿਆ।
ਉਹਨਾਂ ਨੇ ਐਤਕੀ ਫੇਰ ਬੁੱਕ ਕਰਤਾ, ਕਹਿੰਦਾ ਭਾਈ ਨੂੰ ਕਹੀਂ ਬੁੱਤੇ ਤੇ ਨਾ ਲੈ ਕੇ ਆਵੇ, ਉਰੀ ਲਵੇ ਆ ਕੇ ਮੇਰੇ ਕੋਲ।
ਫੇਰ ਹੁਣ ਤੁਸੀਂ ਦੇਖੋ ਤਿੰਨ ਦਿਨ ਤਾਂ ਇੱਕ ਦੋ ਤਿੰਨ ਸਮਝ ਲਓ, ਤਿੰਨੇ ਦੀਦੀਆਂ ਨੂੰ ਸੰਧਾਰੇ ਦੇ ਤੇ ਤਿੰਨ ਦਿਨ ਤੁਹਾਡੇ ਬੁੱਕ ਹੋ ਗਏ।
ਹਾਂ ਹਾਂ ਹੂੰ ਹੂੰ
ਚੌਥੇ ਦਿਨ ਤੁਸੀਂ ਸੌਦੇ ਵਗੈਰਾ ਚੱਕ ਕੇ ਲੈ ਕੇ ਆਉਣੇ ਆ, ਜਿਹੜੇ ਮੈਂ ਉਹ ਮੋਟਾ ਮੋਟਾ ਹਿਸਾਬ ਲਾਉਂਦੀ ਆ, ਦੋ ਦਿਨ ਸਾਡੇ ਸੂਟਾਂ ਨੂੰ ਲੱਗ ਜਾਣੇ।
ਹੂੰ
ਪੰਜ ਛੇ
ਤੁਹਾਡੇ ਸੂਟਾਂ ਨੂੰ ਤਾਂ ਸ਼ਾਇਦ ਦੋ ਦਿਨ ਘੱਟ ਜਾਵੇ।
ਉਹ ਜ਼ਿਆਦਾ ਔਖਾ ਕੰਮ ਆ।
ਛੇ ਛੇ ਦਿਨ ਤਾਂ ਦੀਦੀ ਸਿੱਧੇ ਹੀ ਨਿਕਲ ਗਏ। ਫਿਰ ਅੱਠ ਤਰੀਕ ਨੂੰ, ਨੌ ਤਰੀਕ ਨੂੰ ਹਲਵਾਈ ਸਾਹਿਬ ਕਹਿੰਦੇ ਆਉਣ ਨੂੰ,
ਹਾਂ,
ਨਹੀਂ, ਇੰਨੇ ਇੱਕ ਮਿੰਟ, ਇੰਨੇ ਸੂਟ ਕਿਹੜੇ ਲੈਣੇ ਤਾਂ?
ਵਿੱਚ ਨੂੰ ਛੋਟੇ ਮੋਟੇ ਕੰਮ ਵੀ ਕਰਨੇ ਆ। ਲੈ ਤੁਹਾਨੂੰ ਵੀ ਲੈ ਕੇ ਆਉਣੇ ਆ, ਫਿਰ ਅਸੀਂ ਅਸੀਂ ਤਿੰਨਾਂ ਨੇ ਵੀ ਲੈਣੇ ਆ, ਫਿਰ ਅਸੀਂ ਆਪਣੇ ਨਿਆਣਿਆਂ ਨੂੰ ਵੀ ਲੈਣੇ ਆ।
ਨਹੀਂ ਸੂਟਾਂ ਵਾਲਾ ਮੁੱਦਾ ਭਾਈ ਹੈਗਾ ਹੈ। ਹਾਂ,
ਦੀਦੀ ਕੰਮ ਪਤਾ ਕਿੰਨਾ ਹੈ।
ਕੰਮ ਬਹੁਤ ਬਹੁਤ ਕੰਮ।
ਰਵਿੰਦਰ ਦਾ ਜਨਮ ਦਿਨ ਵੀ ਹੈ ਬੱਚਿਆਂ ਇਹ ਤਾਂ ਵੀ ਔਲੀ ਚੋਰੀ ਕੋਈ ਚੀਜ਼ ਲੈਣੀ ਹੁੰਦੀ ਆ।
ਹੁਣ ਤੁਸੀਂ ਨਾ ਗਿਆਰਾਂ ਤਰੀਕ ਤੋਂ ਬਾਅਦ ਚ ਹੀ ਦੁੱਧ ਪਾਇਓ।
ਤੂੰ ਸਾਨੂੰ ਰਹਿਣ ਦੀ, ਉਹ ਵਿੰਦੇ ਤੂੰ ਸਾਨੂੰ ਰਹਿਣ ਦੀ, ਤੂੰ ਇਹਨਾਂ ਨੂੰ ਦਵਾ ਦੇ ਦੋਹਾਂ ਨੂੰ।
ਹਾਂਜੀ।
ਲੈ ਆਏ ਕਾਹਤੇ? ਨਾ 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 ਨਾ, ਸਾਰਿਆਂ ਨੇ ਲੈਣੇ ਆਪਾਂ ਨੇ।
ਨਹੀਂ, ਜਿੱਥੇ ਤੁਹਾਡਾ ਹੱਕ ਬਣਦਾ ਭਾਈ ਤੁਹਾਨੂੰ ਵੀ
ਹਾਂ, ਉੱਥੇ ਮਿਲਣਾ ਸਭ ਨੂੰ ਮਿਲੂਗੇ।
ਤੁਹਾਨੂੰ ਕਿਹੜਾ ਅਸੀਂ ਰੋਜ਼ ਰੋਜ਼ ਦੇਣੇ ਆ, ਇਹ ਤਾਂ ਦਿਨ ਤਿਉਹਾਰ ਤੋਂ ਟਾਈਮ ਹੁੰਦਾ ਦੇਣ ਦਾ ਖੁਸ਼ੀ
ਹਾਂ
ਤੁਹਾਨੂੰ ਕਿਹੜੇ
ਦਾ।
ਹਾਂ,
ਹਮੇਸ਼ਾ ਦੇ ਦਿੰਦੇ ਵੀ ਲੈ ਜਾਓ ਲੈ ਜਾਓ ਲੈ ਜਾਓ, ਇਦਾਂ ਨਹੀਂ ਨਾ।
ਤੁਹਾਡਾ ਪਹਿਲਾ ਹੱਕ ਹੈ ਹਜੇ, ਇਹਨਾਂ ਨੂੰ ਤਾਂ ਚੱਲ ਮ- ਔਖਾ ਸੌਖਾ ਰੋਕ ਲਵਾਂਗੇ।
ਹੈ ਕਾਹਦੇ ਰੁਕਣਾ?
ਨਹੀਂ ਨਹੀਂ, ਰੁਕ ਜਾ।
ਦੀਦੀ ਦੇਖ ਲਓ।
ਇਹਨਾਂ ਨੂੰ ਪਹਿਲਾ ਹੱਕ ਆ, ਪਹਿਲਾ ਨੰਬਰ ਆ, ਸਾਡਾ ਦੂਆ ਨੰਬਰ ਆ,
ਹਾਂ ਹਾਂ,
ਹਾਂ ਹਾਂ, ਨਹੀਂ
ਠੀਕ ਆ ਨਾ?
ਕਿਉਂਕਿ ਰੋਟੀ ਦੀਦੀ ਜਾਂ ਮੈਂ ਬਣਾਉਂਦੇ ਆ, ਬਾਕੀ ਦੰਨੇ ਬਾਬਾ ਜੀ ਆ।
ਚਲੋ। ਹਾਂ, ਅੱਛਾ ਅੱਛਾ, ਮਤਲਬ ਰੋਟੀ ਹੋਣੀ ਮਿਲਣੀ ਜੇ ਨਾ ਸੂਟ ਦਵਾਏ। ਬੱਲੇ ਬੱਲੇ ਬੱਲੇ।
ਨਾ ਨਾ, ਪ੍ਰਸ਼ਾਦਾ ਖਿਲਾਇਆ ਕਰੂੰਗੇ।
ਹਾਂ ਹਾਂ,
ਇੱਕ ਪ੍ਰਸ਼ਾਦਾ ਰੱਖ ਕੇ ਕਹਿੰਦੇ ਕੋਈ ਨਾ ਸੂਟ ਨਹੀਂ ਦਵਾਇਆ, ਦੂਸਰਾ ਰੱਖ ਕੇ ਕਹੇ ਕਰੂੰਗੇ ਕੋਈ ਨਾ ਸੂਟ ਨਹੀਂ ਦਵਾਇਆ।
ਤੁਸੀਂ ਆਪ ਸੂਟ ਦਵਾਉਣ ਜਾਣਾ।
ਚੱਲ ਆਏ ਨਾ ਕਹੀ ਜਾਇਆ ਕਰਿਓ, ਉਈਓ ਨਾ ਨਾ ਕੰਨਾਂ ਮਾਰੇ ਧੂਆਂ ਕਢਾ ਦਿਓ ਮਿਰਚਾਂ ਜ਼ਿਆਦਾ ਪਾ ਕੇ।
ਲੈ ਉਹ ਹੁਣ ਸਾਡੇ ਹੱਥ ਆ, ਮਿੱਠਾ ਸੋਡਾ ਪਾ ਦਾਂਗੇ, ਮਿੱਠਾ ਸੋਡਾ।
ਨਹੀਂ,
ਜੇ ਨਹੀਂ, ਜੇ ਨਹੀਂ,
ਮਾਲਾ ਵਾਲਾ ਦਹੀਂ ਬਹੁਤ ਸਵਾਦ ਸੀਗਾ ਹਨਾ, ਜਿਹੜਾ ਮਾਲਾ ਦਹੀਂ ਬਣਾਇਆ ਸੀਗਾ।
ਹਾਂ ਆਹੋ,
ਹਾਂ, ਉਹ ਜਿਹਾ ਬਣਾ ਦੂੰਗੀ।
ਮੈਂ ਤਾਂ ਪਹਿਲਾਂ ਉਹਨੂੰ ਹਰੀ ਸੌਸ ਹੀ ਸਮਝਿਆ, ਉਹਦਾ ਬਾਅਦ ਵਿੱਚ ਪਤਾ ਲੱਗਿਆ ਵੀ ਨਹੀਂ ਆ।
ਅੱਛਾ, ਇੰਨਾ ਬੇਕਾਰ ਬਣਾਇਆ ਤਾਂ ਮੈਂ।
ਨਹੀਂ, ਸਵਾਦ ਤਾਂ ਬਹੁਤ ਆ, ਪਰ ਉਹਨਾਂ ਵਾਸਤੇ ਸਵਾਦ ਆ ਜਿਹੜੇ ਭਾਈ ਮਿਰਚਾਂ ਜ਼ਿਆਦਾ ਖਾਣ।
ਮਿਰਚ ਖਾਂਦੇ ਆ, ਮੈਂ ਉਹੀ ਕਹਿੰਦੀ ਆ ਮਿਰਚ
ਹਾਂ,
ਇਹਨਾਂ ਨੇ ਇਹਨਾਂ ਮਿਰਚਾਂ ਜੇ ਨਹੀਂ ਵੀ ਪਾਣੇ ਨਾ ਤਾਂ ਕਹਿ ਕੇ ਜ਼ਰੂਰ ਯਾਦ ਕਰਵਾਤੇ, ਹੁਣ ਇਹਨਾਂ
ਜ਼ਿਆਦਾ ਤੀ
ਹਾਂ ਹਾਂ,
ਨੇ ਜਾਣ ਕੇ ਪਾ ਕੇ ਦੇਣੀਆਂ ਤੈਨੂੰ।
ਪਾ ਕੇ ਦਊਂਗੇ।
ਮੇਰਾ ਫੋਨ ਕਿੱਥੇ ਆ?
ਨਹੀਂ, ਪਰ ਮੈਨੂੰ ਬਾਬਾ ਜੀ ਤੇ ਯਕੀਨ ਆ, ਅੰਨਾ ਤਾਂ ਚੰਗਾ ਮੇਰਾ ਘਰ ਵਾਲਾ ਹੈਗਾ ਵੀ ਸਾਨੂੰ ਇੱਕ ਇੱਕ ਕਿਹਾ, ਜੇ ਅਸੀਂ ਕਹਿ ਦਈਏ ਨਾ ਸਾਨੂੰ ਤਿੰਨ ਤਿੰਨ ਸੂਟ ਚਾਹੀਦੇ ਨੇ, ਜਦ ਦਵਾ ਦੇਣੇ।
ਪਾਪਾ ਲੈ ਮਾੜਾ ਜਿਹਾ।
ਉਹ ਵੀ ਦਵਾ ਦੇਣੇ।
ਬੱਲੇ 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 ਬੱਲੇ
ਜੈਸਮੀਨ ਮੰਮੀ, ਫੋਨ ਫੜਾਇਓ ਮਾੜਾ ਜਿਹਾ ਮੇਰਾ।
ਹਾਂ
ਦੀਦੀ ਨੂੰ ਵੀ ਆਪਣੇ ਦਿਓਰ ਤੇ ਪੂਰਾ ਮਾਣ ਆ। ਦੀਦੀ ਵੀ ਜਰੇ ਕਹਿੰਦੇ ਆ, ਕਹਿੰਦੀ ਬਿੰਦਰ ਲੈ ਅੰਨੀ ਟੈਨਸ਼ਨ ਨਹੀਂ, ਉਹ ਮਾੜਾ ਮੋਟਾ ਤਿੜ
ਹਾਂ,
ਬੱਲੇ ਉਹ ਬੱਲੇ।
ਫਿੜ ਕਰਦਾ, ਬਾਅਦ ਚ ਆਪਾਂ ਨੇ ਕਹਿਣਾ ਤਿੰਨ ਸੂਟ ਦਵਾ ਦੇ, ਜਰੇ ਦਵਾ ਦੇਣੇ ਸਾਨੂੰ।
ਆਹੋ ਆ ਤਾਂ ਹੈ।
ਇਹ ਹੁੰਦੇ ਆ ਜੀ, ਇਹ ਹੁੰਦੇ ਆ ਤਕੜੇ ਪੰਪ ਜਿਹਨੂੰ ਕਹਿੰਦੇ ਆ, ਬੜੇ ਪੰਪ, ਇਹਨੂੰ ਕਹਿੰਦੇ ਬੜੇ ਪੰਪ।
ਫੇ ਦੀਦੀ ਟੇਲਰ, ਦੀਦੀ ਜਿਹੜੇ ਟੇਲਰ ਉਹ ਵੀ ਬੀਜੀ ਬਹੁਤ ਆ,
ਫੇ ਤਾਂ ਹੀ ਤੇ ਪੰਪ ਜਾਣਾ।
ਹੂੰ
ਹਾਂ,
ਉਹਨਾਂ ਨਾਲ ਵੀ ਹੁਣ ਅਸੀਂ ਗੱਲ ਕਰੀ ਵੀ ਆ ਵੀ ਅਸੀਂ ਤੁਹਾਨੂੰ ਦਈਏ, ਕਿਉਂਕਿ ਵਿਆਹ ਦਾ ਸੀਜ਼ਨ ਆ, ਆਪ ਤਾਂ ਸੀਤੇ ਸਵਾਏ ਪਾ ਲੈਣੇ।
ਹਾਂ, ਅੱਛਾ
ਮੇਰਾ ਸੂਟ ਆ ਨਾ,
ਫਿਰ ਓਲੇ ਚੋਰੀ ਚ ਵਿੱਚ ਓਲੇ ਚੋਰੀ ਚ ਇਹਨਾਂ ਦਾ ਜਨਮ ਦਿਨ ਆ, ਉਹ ਵੀ ਕੋਈ ਚੀਜ਼ ਲੈਣੀ ਹੁੰਦੀ, ਤੁਹਾਨੂੰ ਵੀ ਪਤਾ।
ਮੇਰਾ ਸੂਟ ਨੂੰ ਤਿੰਨ ਮਹੀਨੇ ਹੋ ਗਏ, ਠੰਡ ਵੀ ਲੰਘ ਚੱਲੀ ਕੱਟੇ।
ਦੇਖ ਲਓ ਲੈ।
ਲੈ,
ਅੱਛਾ, ਆਪਣਾ ਸਿਉ ਨਹੀਂ ਹੁੰਦਾ, ਇਹ ਵੀ ਗੱਲ ਪੱਕੀ ਆ ਜੀ।
ਆਉਣਾ ਨਹੀਂ ਸੀ ਹੁੰਦਾ, ਲੋਕਾਂ ਦੇ ਨੀ ਮੁੱਕਦੇ ਹੈਗੇ।
ਮੈਂ ਕਿਹੜੇ ਆਪਣੇ
ਟੇ
ਹੋ ਜਾਂਦਾ।
ਸਵਾਏ ਆ, ਮੇਰੇ ਵੀ ਇਹੀ ਪਏ ਆ ਤਿੰਨ ਚਾਰ ਸੂਟ।
ਟੇਲਰਾਂ ਦਾ ਨਾ ਇੱਕ ਗੱਲ ਆ ਜੀ, ਹੁਣ ਦੀਦੀ ਸੂਟ ਸੂਟ ਸਿਉ ਲੈਂਦੇ ਆ ਜੀ, ਇਹ ਮੰਨ ਲਓ ਹੁਣ ਪਿੰਡ ਦਿਆਂ ਦੇ ਤਾਂ ਸਿਉ ਹੀ ਜਾਂਦੇ ਆ, ਆਪਣਾ ਕਹਿੰਦੇ ਤਿੰਨ ਮਹੀਨੇ ਹੋ ਗਿਆ ਸਿਉ ਨਹੀਂ ਹੋਇਆ ਦੱਸ।
ਜਿਹੜਾ ਮਾਸੀ ਨੇ ਮਾਲਾ ਤੇ ਦਿਆ ਵਾ ਉਹ ਕੱਟ ਕੇ ਰੱਖਿਆ ਵਾ, ਜਿਹੜਾ ਹੁਣ ਇਹਦੇ ਕੀ ਵਾਰੀ ਆਏ ਤੇ
ਹਾਂ ਹਾਂ।
ਅੱਛਾ ਅੱਛਾ ਹਾਂ,
ਜੈਸਮੀਨ ਦੇ ਉਹ ਵੀ ਕੱਟਿਆ ਵਾ, ਉਹ ਨੀ ਮੁੜ ਕੇ ਹੱਥ ਲੱਗਿਆ। ਮੋਟੇ ਦੇ ਸਿਆਲੇ ਦੇ ਸੂਟ ਆ ਉਹ ਪਾਣੇ ਨੂੰ।
ਦੱਸ।
ਆ
ਚੱਲ ਦੀਦੀ ਹੁਣ ਤੇਰਾ ਚੱਲ ਚੱਲ
ਇਹ ਉਰੀ ਨੂੰ ਮੈਂ ਚੱਕ ਲਿਆ, ਮੈਂ ਹੀ ਸਵਾ ਦੂੰਗੀ। ਹਾਂ।
ਚੱਲ ਦੀਦੀ ਦਾ ਤਾਂ ਹੁਣ ਮੰਨਿਆ ਵੀ ਹੁਣ ਚਲੋ ਹਨਾ ਬਈ ਭਾਈ ਮ- ਅਹ ਕਿੰਨੀ ਉਮਰ ਹੋ ਗਈ ਦੀਦੀ ਤੇਰੀ?
ਛੱਤੀਵਾਂ ਸਾਲ।
ਹਾਂ, ਦੀਦੀ ਦਾ ਚਲੋ ਜੇ ਕੋਈ ਮੈਂ ਕਹਿੰਦਾ ਨਵੀਂ ਜੀ ਕੁੜੀ ਟੇਲਰ ਬਣ ਜਾਵੇ, ਸੋਲਾਂ ਸਤਾਰਾਂ ਸਾਲ ਦੀ ਆ ਪਹਿਲਾਂ ਵਾਲੇ ਹਨਾ, ਅਠਾਰਾਂ ਅਠੂਰਾਂ ਤੱਕ, ਜਦ ਤੱਕ ਬੰਦੇ ਦਾ ਜਦ ਤੱਕ ਆਪਣੇ ਸੂਟ ਦੀ ਵਾਰੀ ਆਣੀ ਉਹਨੇ ਊਂ ਇੱਕ ਦੋ ਇੰਚ ਲੰਬੀ ਹੋ ਜੇ ਕੰਮ।
ਚਲੋ ਕੋਈ ਨਾ, ਫਿਰ ਹੁਣ ਤੁਸੀਂ ਚਲੋ ਪੈ ਕੈਸ਼ ਚੱਕ ਲਿਓ ਉੱਥੇ।
ਪਹਿਲਾਂ ਤਾਂ ਸਭ ਤੋਂ ਪਹਿਲਾਂ ਮੈਨੂੰ ਐ ਸਮਝ ਨਹੀਂ ਆਉਂਦੀ ਵੀ ਇਹਦਾ ਕੀ ਕਰਤਾ ਤੁਸੀਂ।
ਕਿਆ ਹੋਣਾ?
ਇਹ ਤਾਂ ਸਾਡੇ ਨਾਲ ਗੱਲਾਂ ਹੀ ਨਹੀਂ ਕਰਦੀ।
ਨਾ ਦੀ ਮੇਰੇ ਕੋਲ ਤਾਂ ਆਪ
ਮੇਰੇ ਨਾਲ
ਇਹ ਮੰਮੀ ਨੇ ਨਾ ਹਜੂਰ ਸਾਹਿਬ ਜਾ ਕੇ ਕਰੀ ਅਰਦਾਸ ਵੀ ਹਰ ਕੋਲ ਸਾਡੇ ਬੱਸ ਚ ਹੋ ਜਵੇ, ਉਹ ਬਾਬੇ ਨੇ ਕਿਰਪਾ ਕਰਤੀ।
ਇਹ ਤਾਂ ਦਾਦੀ ਨਾਲ ਗੱਲਾਂ ਕਰਦੀ ਆ ਬਸ।
ਉਹਨਾਂ ਨੇ ਹਰਗੁਣ
ਐਸਾ ਮੰਦਰ ਮਾਰ
ਮੇਰੇ ਕੋਲ ਵੀ ਨਹੀਂ ਆਉਂਦੀ। ਓਏ ਮੇਰੇ ਕੋਲ ਵੀ ਆ ਕੇ
ਆ ਲੱਤਾਂ ਦੇਖ, ਲੱਤਾਂ ਲੱਤਾਂ।
ਮੈਂ ਦਿਲ ਲੱਗਣੋਂ ਹਟਾ ਗੁੰਡਾ ਮਾਲਾ, ਐਸਾ ਮੰਤਰ ਮਾਰ ਗਈ ਦਾਦੀ।
ਖੇਲ ਰਹੀ ਦੇਖ।
ਇਹ ਤਾਂ ਦਾਦੀ ਨਾਲ ਗੱਲਾਂ ਕਰਦੀ ਆ ਬਸ।
ਨਿਆਣੇ ਦਾ ਹੋ ਜਾਂਦਾ ਓਏ।
ਸੋ ਜੀ ਹੁਣ ਅਸੀਂ ਰੋਪੜ ਚੱਲੇ ਆ। ਇੱਕ ਚਾਚੂ ਨੇ ਕਹੀ ਤੀ ਗੱਲ ਵੀ ਛੋਟੀ ਹਰਗੁਣ ਦੇ ਨਾਂ ਦਾ ਤੁਸੀਂ ਭਾਈ ਸੂਟ ਲੈ ਕੇ ਆਏ, ਫਿਰ ਇਸ ਕਰਕੇ ਅੱਜ ਅਸੀਂ ਤਿਆਰ ਹੋਏ ਹਾਂ, ਛੋਟੀ ਹਰਗੁਣ ਦੇ ਨਾਂ ਦਾ ਸੂਟ ਲੈਣ ਚੱਲੇ ਹਾਂ, ਮੈਂ ਤੇ ਦੀਦੀ।
ਅੱਖ ਕੱਢਣੀ।
ਵਿੱਚ ਅਸੀਂ ਮੰਮੀ ਦਾ ਦੋ ਵੀ ਮਰਾ ਲੈਣਾ ਜੇ ਮੰਮੀ ਦਾ ਦਿਲ ਕਰਿਆ। ਉਹ ਚਾਚੇ ਨਾਲ ਗੱਲ ਹੋਈ।
ਮੰਮੀ ਦਾ ਤਾਂ ਕੋਈ ਨਾ, ਮੈਂ ਨਹੀਂ, ਜਿਵੇਂ ਤੁਸੀਂ ਆਪਣੀਆਂ ਕੁੜੀਆਂ ਖੁਸ਼ ਕਰਦੀਆਂ ਉਵੇਂ ਮੈਂ ਆਪਣੀਆਂ ਕੁੜੀਆਂ ਖੁਸ਼ ਕਰਦੀਆਂ।
ਦੇਖ ਅੱਗੇ ਤੇ ਅੱਗੇ ਚੱਲੀ ਜਾਣਾ।
ਚਲੋ ਫਿਰ।
ਤੁਸੀਂ ਇਹਨਾਂ ਨੂੰ ਵਿਆਹਣਾ, ਇਹਨਾਂ ਨੂੰ ਖੁਸ਼ ਦੇਖਣਾ, ਅੱਗੇ ਇਹਨਾਂ ਨੇ ਆਪਣੇ ਨੂੰ ਦੇਖਣਾ।
ਇਹ ਤਾਂ ਰੀਤੋ ਰੀਤ ਚੱਲਦੀ ਹੈ।
ਧੀਆਂ ਖੁਸ਼ ਤਾਂ ਸਭ ਕੁਝ।
ਅੱਗੇ ਤੁਸੀਂ ਹਾਂ ਗੱਲ ਸਾਰੀ ਇੱਥੇ ਮੁੱਕਦੀ ਹੈ, ਧੀਆਂ ਖੁਸ਼ ਤਾਂ ਸਾਰੇ ਖੁਸ਼।
ਸੰਸਾਰ ਸੁਖੀ ਆ, ਧੀਆਂ ਸੁਖੀ ਆ।
ਤੇ ਤਿਲ ਤਿਲ ਨੂੰ ਰੱਖਦੇ
ਜਿਹਦੀ ਧੀ ਸੁਖੀ ਉਹਦੀ ਕੁੱਲ ਸੁਖੀ, ਜਿਹਦੀ ਧੀ
ਚਲੋ ਫਿਰ ਹੁਣ ਚਲੋ ਚਲੋ ਠੀਕ ਆ ਜੀ, ਫਿਰ ਹੁਣ ਤੁਹਾਨੂੰ ਰੋਪੜ ਜਾ ਕੇ ਮਿਲਦੇ ਹਾਂ।
ਸਾਰੇ ਜੀ ਉਤਰ ਜਾਂਦੇ।
ਗਰੰਟੀ ਹੁੰਦੀ ਹੈ ਇਹਨਾਂ ਦੀ ਵੀ ਜੇ ਉਤਰ ਗਿਆ ਤੁਹਾਨੂੰ ਨਵਾਂ ਪੀਸ ਦਵਾਂਗੇ। ਯਾਰ ਦੀਦੀ
ਲੈ ਇਹ ਨਹੀਂ ਉਤਰਨਾ।
ਇਹ ਕਦ ਨਹੀਂ ਉਤਰਨਾ?
ਇੱਕ ਵਾਰੀ ਮੇਰੇ ਕਹੀ ਤੇ ਉਹ ਦੇਖ ਕਿੰਨਾ ਸੋਹਣਾ ਹੈ।
ਲੈ ਪਹਿਲਾਂ ਮੈਨੂੰ ਦੱਸੋ ਕਿ ਵਿਆਹ ਹੈ ਕਿਸੇ ਦਾ?
ਵਿਆਹ ਵਰਗਾ ਹੀ ਆ, ਵਿਆਹ ਵਰਗਾ ਹੀ ਆ।
ਜਦ ਘਰ ਦੇ ਵਿੱਚ ਪ੍ਰੋਗਰਾਮ ਹੋਵੇ ਫਿਰ ਵਿਆਹ ਵਰਗਾ ਹੀ ਹੁੰਦਾ।
ਕਾਹਨੂੰ ਧੂੰਆਂ ਲੱਗੇ ਕੱਢਣ ਮੇਰਾ।
ਤਾਂ ਹੀ ਤਾਂ ਰਵਿੰਦਰ ਲੈ ਕੇ ਆਂਦਾ ਨਾਲ।
ਚਲ ਬਈ ਰਵਿੰਦਰ ਆ, ਸ਼ਾਬਾਸ਼, ਮੈਂ ਥਾਪੀ ਦਿੰਦਾ, ਸ਼ਾਬਾਸ਼, ਤੂੰ ਸਹਾਰਨ ਜੋਗਾ ਹੈਗਾ ਬਈ।
ਜੇ ਰਵਿੰਦਰ ਜਵਾਬ ਨਹੀਂ, ਜੇ ਤੁਸੀਂ ਜਵਾਬ ਦੇ ਕੇ ਤਾਂ ਰਵਿੰਦਰ ਹੈਲਪ ਕਰੂਗਾ।
ਪੱਕੀ ਗੱਲ ਹੈ?
ਚਲੋ।
ਹਾਂ, ਅੱਗੇ ਚੱਲੋ। ਆਇਆ ਸਵਾਦ? ਚਲੋ ਦਿਖਾਓ ਯਾਰ ਕੱਪੜੇ ਬਾਬੇ ਜਿਹੜੇ ਦੇਖੇ। ਅੱਛਾ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਉਹ ਤੁਸੀਂ ਕੀ ਸੁਖਵੀਰ, ਜਿਹੜੀ ਚੀਜ਼ ਲੈਣੀ ਹੋਣੀ ਹੈ ਉਹ ਰਾਹ ਕਾਤੇ ਜਾਣਾ?
ਯਾਰ ਦੇਖ ਕੇ ਖੁਸ਼ ਤਾਂ ਹੋ ਲਈਏ।
ਹੈ ਤੇਰਾ ਭਲਾ।
ਇਹਦੇ ਬਾਹਾਂ ਲੱਗ ਜਾਣੀਆਂ, ਤੁਸੀਂ ਉਹ ਟੈਨਸ਼ਨ ਨਾ ਲਓ, ਬਾਹਾਂ ਹੈਗੀਆਂ ਵਿੱਚੋਂ।
ਹੈਲੋ ਪੁਰਸ਼ੋਤਮ, ਕੈਸੇ ਹੋ?
ਰਹਿਣ ਦੇ ਤੂੰ ਨਾ ਤੋੜਦੀ ਬਾਬਾ।
ਨਹੀਂ ਪਾਪਾ, ਇਹਦਾ ਰਿਵਾਜ ਬਹੁਤ ਹੈ, ਇਸ ਕਰਕੇ ਖੜੇ ਹਾਂ ਅਸੀਂ ਦੇਖਣ ਨੂੰ।
ਨਹੀਂ ਨਹੀਂ, ਮੈਂ ਤੁਹਾਨੂੰ ਦੱਸਾਂ, ਇਹ ਹੈਗਾ ਰਿਵਾਜ ਹੋਰ ਤਰ੍ਹਾਂ ਦਾ, ਆਪਣੇ ਹੈਗੇ ਕੁੜਤੇ ਪਜਾਮੇ ਵਾਲਾ ਰਿਵਾਜ। ਸੋ ਸੂਟ ਸੂਟ ਕੁੜਤਾ ਪਜਾਮਾ ਬੰਦਿਆਂ ਵਾਲਾ।
ਸੂਟ ਸਲਵਾਰ ਵਾਲਾ।
ਨਹੀਂ ਨਹੀਂ, ਅ, ਸੂਟ ਵਾਲਾ।
ਸਲਵਾਰ ਕਮੀਜ਼।
ਨਹੀਂ ਇੱਕ ਮਿੰਟ, ਇਹਦਾ ਪਲਾਜੋ ਬਣ ਜਾਣਾ, ਇਹਦਾ ਉਹ ਬਣ ਗਿਆ, ਆਹ ਪੂਰੀਆਂ ਬਾਹਾਂ ਲੱਗ ਜਾਣੀਆਂ।
ਇਹ ਜੈਸਮੀਨ ਤੁਸੀਂ ਲੈ ਲਓ, ਕੋਈ ਹਜ਼ਾਰ ਪੰਦਰਾਂ ਸੌ ਵਾਲਾ ਲੈਣਾ ਤਾਂ ਗੱਲ ਕਰੋ।
ਜੀ ਨੂੰ ਵੇਖ ਨਾ ਦੇਈ।
ਕਾਈ ਨਾ ਕਾਈ ਨਾ, ਇਹ ਆ
ਚਲੋ ਆਓ।
ਸਾਲੀ।
ਇੱਧਰ ਬੈਠਣਾ, ਕਿੱਧਰ ਬੈਠਣਾ, ਸਾਨੂੰ ਦੱਸਣਗੇ।
ਜੈਸਮੀਨ ਤਾਂ ਤੂੰ ਤਾਂ ਨਾ ਸਲਵਾਰ ਸੂਟ 'ਚ ਸੋਹਣੀ ਲੱਗਦੀ, ਬਹੁਤ ਸੋਹਣੀ ਲੱਗਦੀ।
ਇਹਨੂੰ ਮਾੜਾ ਯਾਰ ਸਮਝਾ ਯਾਰ ਤੂੰ ਮਾੜਾ ਬਸ। ਹਾਂ, ਨਾਲੇ ਉਹ ਵੀ ਪੰਜ ਸੌ ਵਾਲੇ ਸੂਟ 'ਚ
ਹਾਂ, ਪੰਜ ਸੌ ਤੇ ਘੱਟ ਹੋਵੇ ਨਾ, ਬਹੁਤ ਸੋਹਣੀ ਲੱਗਦੀ।
ਆਏਂ ਕਰਦੇ ਆ ਫਿਰ। ਮੈਂ ਮੰਨਦੀ ਆ ਤੁਹਾਡੀ ਗੱਲ, ਦੋ ਸੂਟ ਲੈਣੇ ਆ, ਇੱਕ ਤੁਹਾਡੇ ਕਹੇ ਤੇ ਲੈ ਲੈਣਾ, ਇੱਕ ਮੈਂ ਆਪਣੇ ਕਹੇ ਤੇ ਲੈ ਲੈਣਾ।
ਦੋ ਸੌ ਵਾਲੇ ਨੂੰ ਵੀ
ਚਲੋ ਆ ਜਾਓ।
ਦੋਹੇ ਮੇਰੇ ਕਹੇ ਤੇ ਲੈ ਲਾ, ਉੱਥੇ ਮੈਂ ਪਸੰਦ ਕਰੇ ਵੇ ਦੋ ਦੋ ਸੌ ਵਾਲੇ ਦੋ।
ਇਹ ਰੋਂਡੀ ਹੈ,
ਭਾਜੀ ਨੂੰ ਪੁੱਛੋ ਵੀ ਆਪਾਂ ਕਿੱਥੇ ਬੈਠਣਾ।
ਇੱਧਰ
ਉਹਨਾਂ ਨੂੰ ਪਤਾ ਹੈ।
ਅਨਾਰਕਲੀ ਸੂਟ ਦੇਖਣਾ, ਕਿੱਥੇ ਬੈਠੀਏ ਜੀ? ਕੋਈ ਹੈ ਹੀ ਨਹੀਂ ਜੀ ਉੱਥੇ ਅਟੈਂਡ ਕਰਨ ਨੂੰ।
ਅਨਾਰਕਲੀ ਸਿਲੈਕਟ ਕਰਿਆ ਹੋਇਆ ਡੈਡੀ ਇਹਨਾਂ ਨੇ ਪਹਿਲਾਂ ਹੀ ਜੀ।
ਆ ਜਾਓ।
ਤੇ ਦੱਸ ਦਿਓ ਉਹਨਾਂ ਨੂੰ ਵੀ ਸ਼ੋਪ ਸ਼ੂਟ ਕਰਨਾ। ਹਾਂ, ਅਨਾਰਕਲੀ ਪੈ- ਅੱਛਾ ਜੀ,
ਅਨਾਰਕਲੀ ਸੂਟ ਦੇਖਣਾ ਕਹਿੰਦੇ, ਪਹਿਲਾਂ ਹੀ ਸੋਚ ਪਹਿਲਾਂ ਸੋਚ ਕੇ ਆਏ।
ਅਨਾਰਕਲੀ ਅਨਾਰਕਲੀ
ਇੱਧਰ ਬੈਠੋ ਕਹਿੰਦੇ ਇੱਧਰ ਬੈਠੋ।
ਮੇਰੀ ਗੱਲ ਸੁਣ।
ਇੱਧਰ ਬੈਠ ਜੀ।
ਇੱਧਰ ਬੈਠੋ ਕਹਿੰਦੇ।
ਅੱਛਾ, ਤੇ ਤੇ ਉਹਨਾਂ ਨੂੰ ਦੇ ਦੱਸ ਦਿਓ ਮਾੜਾ ਜਿਹਾ।
ਆ ਦੇਖੋ, ਉਹਨਾਂ ਨੇ ਕੱਢ ਕੇ ਰੱਖੇ ਸਾਡੇ ਵਾਸਤੇ।
ਉਹ ਮੇਰੀ ਗੱਲ ਤਾਂ ਸੁਣ ਲਓ।
ਮੈਂ ਦੱਸ ਤਾ ਉਹਨਾਂ ਨੂੰ ਵੀ ਅਸੀਂ ਸ਼ੂਟ ਕਰਨਾ ਹੈ।
ਹਾਂ,
ਉਹ ਬੈਠੇ ਆ,
ਠੀਕ ਹੈ।
ਉਹ ਕਹਿੰਦੇ ਭਾਜੀ ਕਹਿੰਦੇ ਤੁਸੀਂ ਇੱਥੇ ਬੈਠੋ, ਵੀ ਕਿਸੇ ਨੂੰ
ਉਹ ਕਹਿੰਦੇ ਤੁਸੀਂ ਇੱਥੇ ਬੈਠੋ।
ਨਹੀਂ ਨਹੀਂ, ਉਰੇ ਕਰਿਆ ਪਹਿਲਾਂ ਸੀ, ਹੈਗੇ ਮੁੰਡੇ, ਕੋਈ ਗੱਲ ਨਹੀਂ।
ਅਟੈਂਡ ਕਰਦੇ ਆ। ਰਵਿੰਦਰ
ਇੱਧਰ ਆ ਜਾ ਆਪਣੀ ਦੀਦੀ ਕੋਲ।
ਆ ਦੇਖ, ਇਹ ਵੀ ਆ
ਨਹੀਂ,
ਕਿਆ ਹਾਲ ਆ ਜੀ? ਆ ਜਾ ਯਾਰ,
ਦੇਖ, ਸੋਹਣਾ ਲੱਗਦਾ ਤੈਨੂੰ ਨਾ
ਰਵਿੰਦਰ ਉਹ ਉੱਥੇ ਬਹਿ ਜਿਓ।
ਹਾਂ, ਲੈ ਲੈ
ਕੋਈ ਨਹੀਂ।
ਤੈਨੂੰ ਨਾ
ਲੈ।
ਚਿੱਟੀ ਕੋਲੀ ਨੂੰ ਲਾ ਲੈਣਾ।
ਕਿੰਨਾ ਸੋਹਣਾ ਦੀਦੀ ਇਹ ਜਿਹਾ, ਜੇ ਤੁਸੀਂ ਡਾਰਕ ਕਲਰ ਪਾਉਂਦੇ ਆਪਣੇ ਵਿਆਹ ਨੂੰ ਕਿੰਨਾ ਸੋਹਣਾ ਤਾਂ ਤੁਹਾਡੇ।
ਹੂੰ, ਲਾਈਟ ਪਿੰਕ ਪਾਇਆ।
ਜੈਸਮੀਨ ਨੇ ਗਲਤ ਬਜਟ ਲਿਮਟ ਵਿੱਚ ਰੱਖਿਓ, ਮੈਂ ਤੁਹਾਨੂੰ ਪਹਿਲਾਂ ਦੱਸ ਦਿੰਦਾ।
ਨਹੀਂ ਨਹੀਂ, ਅਸੀਂ ਟੈਨਸ਼ਨ ਕਰ, ਜੇ ਕੋਈ ਸੂਟ ਤੁਹਾਨੂੰ ਲੱਗਿਆ ਵੀ ਸੁਣੋ ਵੀ ਇਹ ਬਜਟ ਤੋਂ ਬਾਹਰ ਆ, ਤੁਸੀਂ ਜਦੇ ਕਹਿ ਦਿਓ ਪੁੱਤ ਆਹ ਰਹਿਣ ਦੋ, ਹੋਰ ਕੋਈ ਦੇ
ਨਜਾਇਜ਼ ਫਾਇਦਾ ਨਹੀਂ ਚੱਕੀ ਦਿੰਦਾ ਕਿਸੇ ਦਾ ਵੀ। ਕਿਆ ਮੈਂ ਫਿਰ ਉਹ ਤੇਰੀ ਮੰਮੀ ਨੇ ਪਹਿਲਾਂ ਹੀ ਕੱਲ ਵੀਡੀਓ ਪਰ ਲਿਖ ਕੇ ਲਾਇਆ ਵੀ ਸੂਟ ਨੂੰ ਹੱਥ ਲਾਉਣ ਲੱਗੇ ਪਹਿਲਾਂ ਸਰਦਾਰ ਜੀ ਨੂੰ ਦੇਖਣਾ ਪੈਂਦਾ। ਉਹ ਤਾਂ ਗੱਲ ਸੱਚ ਹੋ ਜਾਣੀ ਫਿਰ।
ਨਾ, ਅਸੀਂ ਐਂ ਕਰ ਲੈਣਾ, ਪਾਪਾ ਨੂੰ ਦੇਖਣਾ ਹੀ ਆ ਸੋਹਣਾ।
ਫਿਰ ਮੈਂ ਪੰਜ ਸੌ ਵਾਲਾ ਰਖਾ ਲੈਣਾ ਮੂਹਰੇ।
ਨਹੀਂ ਨਾ, ਐ ਤਾਂ ਕੁੰਡ ਚੋਂ ਦਿਖਦਾ ਹੈ।
ਨਹੀਂ ਕਹਿ ਤੁਸੀਂ ਇਹ ਵੀ ਕਹਿ ਸਕਦੀਆਂ ਨਹੀਂ, ਆਪਾਂ ਪੰਜ ਸੌ ਵਾਲੇ ਏਰੀਏ 'ਚ ਨਹੀਂ ਨਾ ਬੈਠੇ, ਚੱਕਰ ਇਹ ਆ।
ਨਹੀਂ, ਉਹ ਤਾਂ ਆਪਾਂ ਜਿੱਦਾਂ ਦਾ ਇਹਨੂੰ ਕਹੂੰ ਕਹੂੰਗੇ ਨਾ ਇਹਨਾਂ ਨੂੰ, ਉਦਾਂ ਦਾ ਹੀ ਦੇ।
ਭੇਜੋ ਫਿਰ। ਉਹ ਵੀਡੀਓ ਕਾਲ ਪਰ ਕਿਸੇ ਨੂੰ ਅਟੈਂਡ ਕਰਦੇ ਆ, ਭੇਜੋ ਫਿਰ, ਆ ਜਾਓ ਭਾਈ। ਫੋਨ ਆਇਆ ਵਾ ਉਹਨਾਂ ਨੂੰ, ਫੋਨ ਆਇਆ।
ਅੱਛਾ, ਕੋਈ ਨਹੀਂ, ਕੋਈ ਨਹੀਂ, ਕਰ ਲਓ, ਕਰ ਲਓ ਗੱਲ ਕਰ ਲਓ, ਕੋਈ don't worry.
ਨਹੀਂ, ਉਹ ਤਾਂ ਆਪਾਂ ਨੂੰ ਇਹਨਾਂ ਨੂੰ ਪੰਜ ਸੌ ਵਾਲੇ ਕਹਾਂਗੇ, ਹਜ਼ਾਰ ਵਾਲੇ ਕਹਾਂਗੇ, ਉਦਾਂ ਦੇ ਹੀ ਦਿਖਾ ਦੇਣੇ ਇਹਨਾਂ ਨੇ।
ਹੂੰ, ਦੇਖ ਲਿਓ ਫਿਰ।
ਤੁਸੀਂ ਨਾ ਆਪਣਾ ਦਿਲ ਮਾੜਾ ਜਿਹਾ ਖੁੱਲਾ ਰੱਖਿਆ ਕਰੋ ਆਪਣੇ ਨਿਆਣੇ ਵਾਸਤੇ, ਠੀਕ ਹੈ?
ਬੜਾ ਰੱਖਾਂ। ਅੱਛਾ ਅੱਛਾ, ਹੋਰ ਕੁਛ? ਜੇ ਦਿਲ ਖੁੱਲਾ ਨਾ ਹੁੰਦਾ ਇਹਨੂੰ ਲੈ ਕੇ ਆਉਂਦਾ ਰੋਪੜ ਨੂੰ?
Very good.
ਫਿਰ ਤਾਂ ਮੈਂ ਚੁੱਪ ਕਰਕੇ ਘਰਾਂ ਇੱਥੇ ਤੇ ਲਿਜਾ ਕੇ ਇਹਨਾਂ ਨੂੰ ਮੱਥੇ ਮਾਰ ਦੇਣੇ ਤੇ ਇਹਨਾਂ ਦੇ ਵਿੱਚ ਚੱਕੋ।
ਆਵੇ ਕਿੰਨਾ ਸੋਹਣਾ।
ਸਹੀ ਗੱਲ ਆ।
ਹਾਏ ਮੈਂ ਮਰ ਜਾਂ,
ਖਬਰ ਵਧੀਆ ਹੀ ਲੈ ਜਾਂਦਾ, ਇਹ ਵੀ ਨਹੀਂ ਪਤਾ।
ਉਹ ਮੈਂ ਮਰ ਜਾਂਦੀ,
ਵੈਸੇ ਉਈਓ ਕਰਦੇ ਪਾਪਾ ਜੀ,
ਜੈਸਮੀਨ,
ਕਿੰਨਾ ਸੋਹਣਾ ਸੂਟ।
ਜਿੱਥੇ ਤੱਕ ਤੂੰ ਸੋਚਦੀ ਤਾਂ ਉੱਥੇ ਤੱਕ।
ਜੈਸਮੀਨ,
ਵਾਹਿਗੁਰੂ ਸੱਚਾ ਪਾਤਸ਼ਾਹ।
ਇਹ ਜੀ
ਹੁਣ ਇਹ ਸੂਟ ਦੀ ਬੁੱਕਲ ਖੋਲੀ ਨਾ।
ਕਹਿੰਦੇ ਬਹੁਤ ਸੋਹਣਾ ਹੈ, ਪੈਸੇ ਵੀ ਸੋਹਣੇ ਇਹਦੇ।
ਬਹੁਤ ਸੋਹਣਾ ਹੈ। ਮੈਂ ਅੱਗੇ ਹਜੇ ਬੋਲਣਾ।
ਅੱਗੇ ਤਾਂ ਬੋਲਣ ਦੇ ਹਾਲ।
ਹਾਂ, ਬਹੁਤ ਸੋਹਣਾ ਹੈ, ਪਰ ਜਿਹੜਾ ਦੋ ਸੌ ਰੁਪਏ ਵਾਲੇ ਸੂਟ ਦੀ ਗੱਲ ਆ ਨਾ, ਉਹ ਗੱਲ ਲੈਦੀ ਹੁੰਦੀ ਆ।
ਉਹ ਕੋ ਗੱਲ ਵੱਖ ਹੈ।
ਉਹ ਨਹੀਂ, ਇੱਕ ਵੀਡੀਓ ਤੇ ਆਉਣੀ ਨਹੀਂ।
ਸਾਨੂੰ ਅਨਾਰਕਲੀ ਸੂਟ
ਅਨਾਰਕਲੀ ਸੂਟ ਠੀਕ ਠੀਕ ਰੇਂਜ 'ਚ ਸ਼ੁਰੂ ਕਰ ਦੋ।
ਹੈਲੋ,
ਹਾਂ, ਇਹ ਵਾਲਾ ਅਨਾਰਕਲੀ ਸੂਟ, ਇਹ ਆਹ ਲੈ।
ਲਓ ਜੀ, ਅਨਾਰਕਲੀ ਦੇਖੋ ਸੂਟ।
ਸੋਹਣਾ ਹੈ, ਪਰ ਇਹਨੂੰ ਆਪਾਂ ਨੂੰ ਲੈਸ ਲਵਾਉਣੀ ਪੈਣੀ।
ਇਹ ਆਹ ਚੱਕੋ। ਅੱਛਾ, ਗ੍ਰੀਨ ਤੋਂ ਇਲਾਵਾ ਨਹੀਂ ਹੈ ਕੋਈ ਹੋਰ ਕਲਰ?
ਲਿਆਣੇ।
ਹਾਂ, ਉਹ ਬੇਸ਼ੱਕ ਖੋਲ ਕੇ ਨਾ ਦਿਖਾਈ, ਸਾਈਡ ਪਰ ਰੱਖ ਕੇ ਦਿਖਾ ਦੀ ਵੀ ਹੈ ਸੇਮ ਇਹਦੇ ਵਿੱਚ।
ਹੂੰ
ਜਿੱਦਾਂ ਇੰਨੀ ਲੈਸ ਲੱਗੀ ਹੋਈ ਨਾ।
ਨਹੀਂ ਠੀਕ ਵੈਸੇ।
ਵੀਰ, ਤੁਹਾਡੇ ਨਾਲ ਕਿਸੇ ਹੋਰ ਨੂੰ ਬੁਲਾ ਲਓ, ਤੁਸੀਂ ਵਿਚਾਰੇ ਕਿੱਧਰ ਕਿੱਧਰ ਹੋਵੋਗੇ।
ਨਹੀਂ ਨਹੀਂ, ਚੱਲ ਕੋਈ ਗੱਲ ਨਹੀਂ, ਹੁਣ ਹੋ- ਹੋਰ ਪਾਸੇ ਬਿਜੀ ਨੇ ਸਾਰੇ, ਕਿਆ ਕਰਨ ਉਹ।
ਚਲੋ ਉਹ ਸਾਰੇ ਅਟੈਂਡ।
ਹੁਣ ਐ ਥੋੜੀ ਦੇਖੂੰਗੇ ਵੀ ਉਹ ਬੈਠਾ ਇੱਕ ਉਹ ਬੈਠਾ, ਇਹ ਥੋੜਾ ਨਾ।
ਹੂੰ
ਸਾਨੂੰ ਦੱਸਦਾ ਵੀ ਕਿੱਥੇ ਤੇ ਵੇਖੀ।
ਹਾਂ
ਹੁਣ ਗੱਲ ਪਤਾ ਕਿਆ ਜੀ, ਹੁਣ ਪਹਿਲੀ ਤੇ ਚੱਲ ਪਏ ਜੀ ਵਿਆਹ ਪਹਿਲੀ ਤਰੀਕ ਤੋਂ, ਤਾਂ
ਅਸੀਂ ਆਪ ਹੀ ਕੱਢ ਲਏ।
ਹਾਂ ਹਾਂ, ਬਿਜੀ ਹੋ ਗਿਆ,
ਕਰਕੇ ਸਾਰੇ ਹੁਣ ਉਰੇ ਕਸਟਮਰ ਬਿਜੀ ਹੋ ਗਿਆ।
ਤੁਹਾਡੇ ਸਾਲੇ ਦਾ ਵਿਆਹ ਏ,
ਸ਼ਡਿਊਲ ਬਿਜੀ ਹੈ।
ਸਾਨੂੰ
ਮੈਂ ਭਾਰੀ ਸੂਟ ਲੈਣਾ।
ਲੈ ਲੈ ਲਈ ਬਾਬਾ ਭਾਰੀ।
ਮੰਮੀ ਜੀ ਕਹਿੰਦੇ ਆ ਨਾ,
ਹੂੰ।
ਪਾਪਾ, ਮੰਮੀ, ਇਹ ਰੁਕ ਜਾ, ਮੰਮੀ ਕਹਿੰਦੇ ਆ ਵੀ ਸਾਨੂੰ ਦੱਸੋ ਕਿੱਥੇ ਸੂਟ ਪਏ।
ਕਹਿੰਦੇ ਨੇ ਪੱਥਰ ਬੰਨ ਕੇ ਦੇ ਦੂੰਗਾ।
ਦੇਖੀ ਅਸੀਂ ਕਿੱਦਾਂ ਕੱਲਾ ਕੱਲਾ ਫਰੋਲ ਕੇ ਲੱਭਦੀ ਆ।
ਕਹਿੰਦੀ ਵਿਚਾਰੇ ਗੱਲਾਂ, ਮੈਂ ਕਿਹਾ ਸਾਨੂੰ ਦੱਸੋ ਕਿੱਥੋਂ ਆਏ।
ਹਾਂ
ਜਿਵੇਂ ਬਾਂਦਰ ਨਹੀਂ ਪੈਂਦੇ।
ਆ ਆ ਆ ਲਓ।
ਮਿੱਠੇ ਪੰਜ ਲਾਉਣੇ।
ਉਹ ਹੈਗਾ ਸੋਹਣਾ ਵਧੀਆ।
ਆ ਦੇਖ ਲੈ, ਤਾਜ ਮਹਿਲ ਵੀ ਬਣਿਆ ਸੂਟ ਦਾ।
ਹਾਂ,
ਹੂੰ।
ਸੋਹਣਾ ਹਾਂ ਹਨਾ।
ਤੂੰ ਤਾਂ ਦੇਖਣਾ ਮੰਗਦੀ ਤੀ, ਸੱਚੀ ਆ ਗਿਆ।
ਅੱਗੇ ਚੱਲਿਆ ਦਾ ਰਾਜੇ ਰਾਣੀ,
ਹੁਣ ਤਾਜ ਮਹਿਲ ਰਾਜਾ ਰਾਣੀ ਤਾਂ ਹਾਂ
ਜੈਸਮੀਨ ਨਾਲ ਗੱਲ ਕਰਦੀ
ਇਹ ਹੁਣ ਰਾਜੇ ਰਾਣੀ ਦਾ ਮਹਿਲ ਆ ਗਿਆ।
ਜੈਸਮੀਨ ਤਾਜ ਮਹਿਲ ਵਾਲੀ ਚਾਹ ਪੀਣਾ ਚਾਹੁੰਦੀ, ਤਾਜ ਮਹਿਲ ਘੁੰਮਣਾ ਚਾਹੁੰਦੀ।
ਨਹੀਂ ਤਾਂ ਅੱਗੇ
ਤੇ ਆ ਗਿਆ।
ਕਾਂ ਦੂਆ ਤਾਜ ਮਹਿਲ ਤਾਂ ਫਿਰ ਜੈਸਮੀਨ ਕਾ ਹੈ ਹਰਵਿੰਦਰ ਵੀ ਹੋਰ ਤਾਂ ਹੁਣ ਤਾਜ ਮਹਿਲ ਬਣਵਾ ਨਹੀਂ ਹੋਣਾ, ਸੂਟਾਂ ਪਰ ਬਣਵਾ ਦਿੰਦੇ ਆ।
ਅੱਗੇ ਰਾਜੇ ਰਾਣੀਆਂ ਵਾਲਾ ਸੂਟ ਤਾਂ। ਹਾਂ, ਇਹ ਤਾਂ ਹੈ ਜੀ।
ਇਹ
ਲਹਿੰਗੇ ਤਾਂ ਸਾਡੇ ਜਿੱਥੇ ਤੇ।
ਲਹਿੰਗੇ ਵਾਲਾ ਤਾਂ ਰਹਿਣ ਦੇ ਵੀਰ, ਇਹ ਤਾਂ ਵਧੀਆ
ਇਹ ਕੁਛ ਹੋਰ ਹੈ, ਨਹੀਂ ਹੈ ਵੈਸੇ।
ਸੋਹਣਾ ਤਾਂ ਉਹ।
ਉਹ ਵਧੀਆ ਹੈ ਉਹ।
ਉਦਾਂ ਠੀਕ ਆ, ਪਰ ਆਪਾਂ ਆਪਾਂ ਥੋੜਾ ਜਿਹਾ ਉਹ ਨਹੀਂ ਨਾ ਕਰਦੇ, ਆਪਾਂ ਪਾਉਂਦੇ ਨਹੀਂ ਨਾ।
ਹਾਂ, ਉਹ ਤਾਂ ਸੋਹਣੇ ਲੱਗ ਰਹੇ ਆ, ਹੋਰ ਦਿਖਾ ਦਿਓ ਵਧੀਆ। ਆਹ ਬਹੁਤ ਵਧੀਆ ਲੱਗਿਆ ਜੀ ਸਾਨੂੰ।